ਨੱਬੇ ਪਾਵਰ ਦਾ ਟਰੈਕਟਰ ਹੈ ਜੀ, ਅੱਜ ਕੱਲ ਬੰਦ ਹੋ ਚੁੱਕਿਆ ਜੀ ਇਹ ਆਉਣਾ।
ਬਿਲਕੁਲ।
ਮੈਕੋ ਪੰਪ ਦੇ ਵਿੱਚ ਹੈ ਜੀ, ਵੱਡੀ ਗੱਲ ਇਹ ਹੈ।
ਅੱਛਾ, ਮੈਕੋ ਪੰਪ ਦੇ ਵਿੱਚ ਹੈ ਇਹ।
ਮੈਕੋ ਪੰਪ 'ਚ ਹੈ ਜੀ, ਫਸਟ ਪਾਰਟੀ ਦੇ ਨਾਮ ਹੈ, ਸਾਰੀ ਅਸੈਸਰੀ ਨਾਲ ਆਈ ਇਹਦੇ।
ਠੀਕ ਹੈ।
ਦੋ ਸੌ ਅੱਸੀ ਪਚਾਸੀ ਘੰਟੇ ਚੱਲਿਆ ਜੀ।
ਸਿਰਫ?
ਹਾਂਜੀ ਹਾਂ, ਆਹ ਨਾਲ ਦਾ ਹੀ ਇਹਦੇ ਲਿਫਾਫਾ।
ਲੈ ਮਿੱਤਰੋ, ਸੀਟਾਂ ਤੋਂ ਕਵਰ ਵੀ ਨਹੀਂ ਉਤਰਿਆ ਹੋਇਆ ਜਿਵੇਂ ਕਹਦੀਏ ਹਨਾ।
ਹਾਂਜੀ ਹਾਂ ਜੀ, ਬਾਜ ਦਾ ਬੱਚਾ ਇਹ ਕੱਲ ਹੀ ਲੈ ਕੇ ਆਂਦਾ ਜੀ ਟਰੈਕਟਰ, ਜਾਣੀ ਇੰਨਾ ਨਵਾਂ ਹੈ ਵੀ ਨਹੀਂ ਮੈਂ ਛੋਟਾ ਟਰੈਕਟਰ ਤੁਹਾਨੂੰ ਪਤਾ ਵੀ ਆਪਣੇ ਕੋਲੇ ਮੈਨੂੰ ਲੱਗਦਾ ਵੀ ਇਹੀ ਹੈਗਾ, ਠੀਕ ਆ, ਵੱਡੇ ਹੀ ਨੇ।
ਹੂੰ ਅੱਛਾ। ਹਾਂ, ਉਹ ਉਹ ਵੀ ਚੰਗਾ ਕਰਕੇ ਲਿਆਂਦਾ।
ਇਹ ਟਰੈਕਟਰ ਜਾਣੀ ਜ਼ਿਆਦਾ ਨਵਾਂ ਸੀ, ਨਾਲ ਦੇ ਟਾਇਰ ਨਹੀਂ ਇਹਦੇ ਟਰੈਕਟਰ ਦੇ।
ਅੱਛਾ, ਪੰਦਰਾਂ ਮਾਡਲ ਹੋਵੇ, ਇੰਨੀ ਸੋਹਣੀ ਕੰਡੀਸ਼ਨ ਹੋਵੇ, ਇਹ ਫਿਰ ਖਾਲਾ ਜੀ ਦਾ ਬਾੜਾ ਨਹੀਂ।
ਆਹ ਦੇਖੋ ਜੀ, ਸਲੈਂਸਰ ਦੇਖ ਲਓ,
ਹੂੰ ਲੈ ਹਰੇਕ ਚੀਜ਼
ਬੈਂਟਰੀ ਬਾਕਸ, ਜਮਾ ਨਵਾਂ ਟਰੈਕਟਰ ਹੈ ਜੀ,
ਜਮਾਂ ਹੀ ਨਵਾਂ ਟਰੈਕਟਰ ਹੈ ਹਨਾ
ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਫੋਰ ਵੀਲ ਦੇ ਵਿੱਚ ਹੈ ਜੀ, ਸਾਰਾ ਫੁੱਲ ਸਮਾਨ ਨਾਲ ਹੈ, ਸਮੇਤ ਡੈਕ, ਚਾਲੂ ਹਾਲਤ ਦੇ ਵਿੱਚ ਹੈ ਜੀ।
ਜੀ। ਹੂੰ ਠੀਕ।
ਟੌਪ ਮਾਡਲ ਆ ਗਿਆ ਜੀ ਇਹ, ਵੇਟ ਨਾਲ ਆਈ ਕੰਪਨੀ ਦੇ, ਨਾਲ ਦੇ ਟਾਇਰ ਨਹੀਂ ਚਾਰੇ, ਨਾਲ ਦਾ ਹੀ ਨਾਲ ਦਾ।
ਅੱਛਾ, ਚੌਕੜੇ ਟਾਇਰਾਂ ਦੇ ਨਾਲ ਦਾ। ਇਹ ਇਹ ਕਿੰਨਾ ਕੁ ਚੱਲਿਆ ਹੋਣਾ ਜੀ ਫਿਰ?
ਇਹ ਵੀ ਇੰਨਾ ਕੀ ਚੱਲਿਆ ਹੋਇਆ ਹੋਊਗਾ ਜੀ।
ਹਜ਼ਾਰ ਗਿਆਰਾਂ ਸੌ ਘੰਟਾ ਚੱਲਿਆ ਹੋਇਆ।
ਹਾਂ ਜੀ, ਬਾਰਾਂ ਸੌ ਘੰਟਾ ਬਸ ਲਗਭਗ ਇੰਨਾ ਕੀ।
ਤਰ ਮੈਂ ਰਿਮ ਦਿਖਾਵਾਂ ਕਰ ਲਈ, ਦੇਖੀ ਦੇਖੋ।
ਇਹ ਗਿਆਰਾਂ ਸੌ ਬੱਤੀ ਘੰਟੇ ਚੱਲਿਆ ਜੀ।
ਜੇ ਟਰੈਕਟਰ ਲੈਣ ਦਾ ਸੁਪਨਾ ਦਿਲ ਵਿੱਚ ਕਿਸੇ ਮਾਂ ਦੇ ਜਾਏ ਦੇ, ਤਾਂ ਮੇਲਾ ਲੱਗਿਆ ਪਿਆ ਮਿੱਤਰੋ ਵਿੱਚ ਹੰਡਿਆਏ ਦੇ। ਬਾਕੀ ਨਾ ਸੱਜਣੋਂ ਟਰੈਕਟਰਾਂ ਦਾ ਮੇਲਾ ਲੱਗਿਆ ਹੋਇਆ। ਇਧਰਲੇ ਪਾਸੇ ਖੜਾ ਜੌਂਡੀਅਰ ਚੁਰੰਜਾ ਜ਼ੀਰੋ ਪੰਜ ਬਿਲਕੁਲ ਨਵੀਂ ਕੰਡੀਸ਼ਨ ਦਾ। ਇਧਰਲੇ ਪਾਸੇ ਖੜਾ ਮੈਸੀ ਦੋ ਸੌ ਇਕਤਾਲੀ ਡੀ I, ਤੁਹਾਨੂੰ ਇਧਰਲੇ ਪਾਸੇ ਵੀ ਦਿਖਾ ਦਿੰਨੇ ਆ। ਸਵਰਾਜ ਅੱਠ ਸੌ ਪਚਵੰਜਾ ਖੜਾ ਤੇ ਇਹ ਖੜਾ ਸੋਨਾਲੀਕਾ ਵਾ ਟਰੈਕ ਨੱਬੇ ਆਰ ਐਕਸ। ਗੱਲ ਇੱਥੇ ਨਹੀਂ ਮੁੱਕਦੀ, ਬਹੁਤ ਸਾਰਾ ਸਟਾਕ ਆਇਆ ਪਿਆ ਸੱਜਣੋ। ਇਸ ਟਾਈਮ ਆਪਾਂ ਖੜੇ ਆ ਜੱਗੀ ਬਾਬੇ ਦੇ ਸ਼ੋਰੂਮ ਤੇ। ਪਹਿਲਾਂ ਆਪਾਂ ਸਵਾਗਤ ਕਰ ਲਈ ਬਾਬਾ ਜੀ। ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ।
ਹੋਰ ਠੀਕ ਹੋ ਜੀ?
ਸਭ ਤੋਂ ਪਹਿਲਾਂ ਜੀ ਤੁਹਾਡੇ ਚੈਨਲ ਨੂੰ ਤੇ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਸੱਜਣੋ, ਤੁਹਾਨੂੰ ਮੈਂ ਥੋੜੀ ਜਿਹੀ ਚਾਨਣਾ ਪਾ ਦਈਏ। ਇਹ ਬਾਬਾ ਜੀ ਨਾ ਬਹੁਤ ਟਾਈਮ ਤੋਂ ਟਰੈਕਟਰਾਂ ਦੇ ਕਾਰੋਬਾਰ ਦੇ ਨਾਲ ਜੁੜੇ ਹੋਏ ਨੇ। ਮੈਂ ਅਕਸਰ ਹੀ ਗੱਲ ਕਰਦਾ ਹੁੰਦਾ, ਕਹਿੰਦਾ ਮਿੰਟ ਮਿੰਟ ਤੇ ਤਾਂ ਹੀ ਸੱਜਣੋ ਵੱਜਦੀ ਘੰਟੀ ਹੈ, ਪੇਪਰਾਂ ਦੀ ਇਹਨਾਂ ਦੀ ਹੁੰਦੀ ਫੁੱਲ ਗਾਰੰਟੀ ਹੈ, ਤਾਂ ਹੀ ਮਿੰਟ ਮਿੰਟ ਤੇ ਤੁਹਾਡੇ ਸਰੋਤਿਆਂ ਦੇ ਫੋਨ ਆਉਂਦੇ ਨੇ।
ਫੁੱਲ ਗਰੰਟੀ ਹੈ।
ਤੇ ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ, ਦੱਸਿਓ ਥੋੜਾ ਜਿਹਾ ਤੁਸੀਂ ਜਵਾਨੀ।
ਆਪਾਂ ਨੂੰ ਲਗਭਗ ਹੋ ਗਏ ਜੀ ਪੰਦਰਾਂ ਤੋਂ ਸਤਾਰਾਂ ਸਾਲ ਕੰਮ ਕਰਦੇ।
ਪੰਦਰਾਂ ਤੋਂ ਸਤਾਰਾਂ ਸਾਲ ਹੋ ਗਏ ਕੰਮ ਕਰਦਿਆਂ ਨੂੰ।
ਹਾਂਜੀ ਹਾਂ,
ਓਕੇ, ਅੱਜ ਆਪਣੇ ਲਵੇ ਕਿੰਨੇ ਟਰੈਕਟਰ ਨੇ?
ਆਪਣੇ ਕੋਲੇ ਪੰਦਰਾਂ ਤੋਂ ਸਤਾਰਾਂ ਟਰੈਕਟਰ ਹੈਗੇ ਆ ਜੀ ਇਸ ਟਾਈਮ।
ਠੀਕ ਹੈ ਜੀ। ਤੇ ਹੁਣ ਆਪਾਂ ਸ਼ੁਰੂਆਤ ਜੇ ਗੱਲ ਕਰੀਏ ਤੇ ਫੋਰ ਵੀਲ ਵੀ ਤੁਹਾਡੇ ਲਵੇ ਹੁੰਦੇ ਆ ਤੇ ਫੋਰ ਟੂ ਵੀ ਆ ਨਾ, ਟੂ ਵੀਲ ਦੇ ਵਿੱਚ ਵੀ ਹੁੰਦੇ ਆ।
ਹਾਂਜੀ ਹਾਂ, ਸਾਰੇ ਸਾਰੇ ਟਰੈਕਟਰ ਆਪਣੇ ਕੋਲੇ ਹਾਜ਼ਰ ਹੈ ਜੀ।
ਤੇ ਆਪਾਂ ਕੀ
ਸਭ ਤੋਂ ਪਹਿਲਾਂ ਮੇਰੀ ਬੇਨਤੀ ਹੈ ਸਾਰੇ ਵੀਰਾਂ ਨੂੰ ਵੀ ਸਾਰੀ ਵੀਡੀਓ ਦੇਖ ਲਿਆ ਕਰੋ ਪਹਿਲਾਂ, ਕਿਉਂਕਿ ਇਹਦੇ ਵਿੱਚ ਅਸੀਂ ਮਾਡਲ ਵੀ ਦੱਸਾਂਗੇ, ਤੁਹਾਨੂੰ ਏਰੀਆ ਵੀ ਦੱਸਾਂਗੇ, ਕਿੰਨੇ ਚੱਲੇ ਆ ਉਹ ਵੀ ਦੱਸਾਂਗੇ, ਰੇਟ ਵੀ ਦੱਸਾਂਗੇ।
ਹਾਂਜੀ। ਹੂੰ
ਤੇ ਰੇਟ ਕੋਈ ਸਾਡਾ ਲੱਖ ਵੀਰੋ ਵੱਧ ਨਹੀਂ ਹੁੰਦਾ ਵੀ ਅਸੀਂ ਕੋਈ ਲੱਖ ਰੇਟ ਵੱਧ ਮੰਗ ਲੈਂਦੇ ਆ, ਠੀਕ ਆ ਕਿ ਨਾ?
ਹੂੰ ਬਿਲਕੁਲ ਜੀ, ਬਿਲਕੁਲ ਜੀ।
ਜੇ ਕਿਸੇ ਨੂੰ ਐਂ ਲੱਗੇ ਵੀ ਇਹ ਲੱਖ ਵੱਧ ਮੰਗਦੇ ਆ, ਫਿਰ ਵੀਰ ਬਣ ਕੇ ਚਾਹੇ ਉਹ ਸਾਨੂੰ ਫੋਨ ਨਾ ਲਾਉਣ।
ਠੀਕ ਹੈ ਜੀ।
ਆਇਆਂ ਦਾ ਮਾਨ ਤਾਨ ਵੱਧ ਤੋਂ ਵੱਧ ਕਰਾਂਗੇ, ਕਾਗਜ਼ਾਂ ਦੀ ਸਾਡੀ ਜ਼ਿੰਮੇਵਾਰੀ ਹੋਊ, ਤੁਹਾਡੇ ਨੌ ਹੁਣ ਤੱਕ ਦੀ ਗਰੰਟੀ।
ਜੀ ਹਾਂ, ਬਾਕੀ ਜੇ ਕੋਈ ਵਾਰ ਨਾ ਪੇਮੈਂਟ ਘੱਟ ਹੁੰਦੀ ਹੈ ਤਾਂ ਲੋਨ ਵੀ ਬਾਈ ਉਰੀ ਕਰਵਾ ਦਿੰਦੇ ਆ।
ਹਾਂ, ਲੋਨ ਦੀ ਸਾਡੇ ਕੋਲੇ ਫੁੱਲ ਸੁਵਿਧਾ ਹੈਗੀ ਜੀ।
ਹਾਂਜੀ
ਤੁਹਾਡਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ, ਸਾਰੇ ਸਾਡੇ ਟਰੈਕਟਰਾਂ ਦੇ ਸਾਡਿਆਂ ਦੇ ਸਾਰਿਆਂ ਤੇ ਲੋਨ ਹੋਊਗਾ।
ਹਾਂਜੀ
ਆਪਾਂ ਪਿੰਡ ਹੰਡਿਆਏ ਦੇ ਵਿੱਚ ਖੜੇ ਆ ਜੀ, ਬਠਿੰਡਾ ਰੋਡ ਇੱਥੋਂ ਸਿਰਫ ਨੇੜੇ ਹੀ ਹੈ ਜੀ, ਆਪਣੇ ਸਾਹਮਣੇ ਆ ਗਿਆ।
ਬਿਲਕੁਲ ਜੀ। ਪਿੰਡ ਜੀ
ਉਹ ਸਾਹਮਣੇ ਦੇਖ ਲਓ ਜੀ, ਆਪਣਾ ਪਿੰਡ ਹੰਡਿਆਏ ਦਾ ਬਹੁਤ ਵੱਡਾ ਪਲੇਟੀ ਬਣੀ ਹੈ ਜੀ, ਰੇਲਵੇ ਸਟੇਸ਼ਨ ਆ ਗਿਆ ਜੀ।
ਰੇਲਵੇ ਸਟੇਸ਼ਨ ਦੇ ਬਿਲਕੁਲ ਨਜ਼ਦੀਕ ਘਰ ਆ ਜਾਂਦਾ ਹੈ।
ਹਾਂਜੀ ਹਾਂ, ਇੱਥੇ ਗੁਰਦੁਆਰਾ ਜੀ ਅੜੀਸਰ ਬਹੁਤ ਮਸ਼ਹੂਰ ਨੇ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਆਂ ਦੇ ਇੱਥੇ ਚਰਨ ਪਏ ਵੇ ਆ ਜੀ।
ਹਨਾ ਜੀ? ਹੂੰ ਬਿਲਕੁਲ।
ਸਾਡਾ ਪਿੰਡ ਹੰਡਿਆਇਆ, ਇੱਥੇ ਸਟੈਂਡਰਡ ਕਮੈਨ ਬਣਦੀ ਆ, ਬਲਕਾਰ ਕਮੈਨ ਬਣਦੀ ਆ, ਸਟੈਂਡਰਡ ਟਰੈਕਟਰ ਬਣਦਾ।
ਹੂੰ
ਬਹੁਤ ਵੱਡਾ ਹੀ ਇੱਥੇ ਮਾਲ ਹੈਗਾ ਜੀ, ਜਿਹੜੇ ਸਾਰੇ ਜਾਣਦੇ ਆ ਬਠਿੰਡਾ ਰੋਡ ਤੋਂ।
ਜੀ,
ਇਹ ਸਾਰਾ ਕੁਝ ਆਪਣੇ ਘਰ ਤੋਂ ਲਗਭਗ ਦੋ ਤੋਂ ਢਾਈ ਕਿਲੋਮੀਟਰ ਦੇ ਵਿੱਚ ਹੈ।
ਬਿਲਕੁਲ ਜੀ। ਬਾਕੀ ਹਾਂ, ਤੇ ਹੋਰ ਕੋਈ ਜਾਣਕਾਰੀ ਲੈਣੀ ਹੋਵੇ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਬਾਬਾ ਜੀ ਦਾ ਨੰਬਰ ਵੀ ਲਿਖਤਾ।
ਹੰਡਿਆਇਆ ਚੌਂਕ ਵੀ ਆਪਣੇ ਨਾਲ ਹੀ ਹੈ।
ਤੇ ਸ਼ੁਰੂਆਤ ਆਪਾਂ ਕਰ ਲਈ ਜੀ ਇਹ ਚੁਰੰਜਾ ਜ਼ੀਰੋ ਪੰਜ ਤੋਂ।
ਹਾਂਜੀ ਹਾਂ,
ਤੇ ਦੱਸਿਓ ਜੀ ਇਹਦੇ ਬਾਰੇ ਕੀ ਗੱਲਬਾਤ ਹੈ, ਕਿੰਨਾ ਮਾਡਲ ਹੈ, ਕਿੰਨੇ ਦਾ ਬਣੂ?
ਇਹ ਵੀਰ ਜੀ ਚੁਰੰਜਾ ਜ਼ੀਰੋ ਪੰਜ ਟਰੈਕਟਰ ਹੈਗਾ, ਫਸਟ ਪਾਰਟੀ ਦੇ ਨਾਮ ਹੈ ਜੀ, ਪੰਜਾਬ ਨੰਬਰ ਹੈ ਜੀ।
ਹਾਂਜੀ ਜੀ। ਹੂੰ
ਇਹ ਫੁੱਲ ਟੌਪ ਹੈ ਜੀ।
ਫੁੱਲ ਟੌਪ ਹੈ
ਹਾਂਜੀ ਹਾਂ, ਇਹਦੇ ਵਿੱਚ ਜੇਡੀ ਲਿੰਕ ਆ ਗਿਆ ਜੀ, ਠੀਕ ਹੈ ਨਾ ਜੀ।
ਜੀ।
ਉਸ ਤੋਂ ਬਾਅਦ ਇਹਦੇ ਵਿੱਚ ਜੇਡੀ ਲਿੰਕ ਤੋਂ ਬਿਨਾਂ ਹੀ ਸੈਕਰੋਮਿਕ ਗੇਅਰ ਆ ਗਏ ਤੇ ਬਾਕੀ ਸਾਰੇ ਚ ਫੰਕਸ਼ਨ ਹੁੰਦੇ ਆ।
ਹਾਂ, ਠੀਕ ਹੈ ਜੀ। ਤੇ ਜੇ ਗੱਲ
ਜ਼ਿਆਦਾਤਰ ਆਪਾਂ ਨੂੰ ਜੇ ਟਰੈਕਟਰ ਲੈਣ ਜਾਵਾਂਗੇ ਜੇਡੀ ਲਿੰਕ ਤੇ ਸੈਕਰੋਮਿਕ ਨਹੀਂ ਮਿਲਦਾ, ਪਰ ਇਹਦੇ ਵਿੱਚ ਹਾਜ਼ਰ ਹੈਗਾ ਜੀ।
ਠੀਕ ਹੈ ਜੀ, ਉਹ ਫੀਚਰ ਹੈਗੇ ਆ ਸਾਰੇ।
ਹਾਂਜੀ, ਇਹਦੇ ਵਿੱਚ ਸਾਰੇ ਫੀਚਰ ਨੇ ਜੀ।
ਠੀਕ ਹੈ ਜੀ।
ਇਹਦੇ ਉੱਪਰ ਦੀ ਕੋਈ ਅਜੇ ਤੱਕ ਮਾਡਲ ਹੀ ਨਹੀਂ ਆਇਆ ਜੀ।
ਅੱਛਾ, ਇਹ ਜਾਣੀ ਕਿ ਐਂਡ ਹੈ ਗੱਲਬਾਤ, ਇੱਥੇ ਰੁਕਿਆ ਹੋਇਆ।
ਐਂਡ ਹੈ ਜੀ। ਆਹ ਦੇਖੋ ਦੋ ਹਜ਼ਾਰ ਇੱਕੀ ਮਾਡਲ ਹੈ, ਨਾਲ ਦੇ ਟਾਇਰ ਨੇ ਜੀ ਟਰੈਕਟਰ ਦੇ।
ਹੂੰ ਅੱਛਾ, ਇੱਕੀ ਮਾਡਲ ਨਾਲ ਦੇ ਟਾਇਰ ਨੇ। ਤੇ ਘੰਟੇ ਕਿੰਨੇ ਚੱਲਿਆ ਹੋਊਗਾ ਜੀ ਫਿਰ ਇਹ?
ਇਹ ਲਗਭਗ ਚੱਲਿਆ ਜੀ ਅੱਠ ਤੋਂ ਸਾਢੇ ਅੱਠ ਸੌ ਘੰਟਾ ਚੱਲਿਆ ਜੀ।
ਲੈ ਮਿੱਤਰੋ, ਅੱਠ ਸਾਢੇ ਅੱਠ ਸੌ ਘੰਟਾ ਚੱਲਿਆ ਹੋਇਆ। ਜੇ ਗੱਲ ਕਰੀਏ ਇਹਦਾ ਰੇਟ ਕੀ ਹੈ ਜੀ ਅੱਜ ਦਾ?
ਇਹਦਾ ਰੇਟ ਹੈਗਾ ਜੀ ਬਾਰਾਂ ਲੱਖ ਰੁਪਈਆ ਜੀ।
ਬਾਰਾਂ ਲੱਖ ਰੁਪਈਆ।
ਆਹ ਚਾਰ ਪਲੇਟਾਂ ਕੰਪਨੀ ਦੀਆਂ ਨਾਲ ਨੇ ਜੀ, ਇਹਦੇ ਕਨੋਪੀ ਨਾਲ ਹੈ ਜੀ।
ਠੀਕ ਹੈ ਜੀ। ਲੈ ਮਿੱਤਰੋ, ਫੁੱਲ ਸੈਂਸਰੀ ਹੈ।
ਕੋਈ ਚੀਜ਼ ਦੀ ਇਹਦੇ ਵਿੱਚ ਕਮੀ ਨਹੀਂ ਜੀ, ਸਾਰੀਆਂ ਨਾਲ ਨੇ।
ਠੀਕ ਹੈ ਜੀ। ਮਾਣ ਤਾਣ ਸੱਜਣੋ ਤੁਹਾਡਾ ਹਰੇਕ ਟਰੈਕਟਰ ਦੇ ਵਿੱਚੋਂ ਕਰਕੇ ਤੋਰਾਂਗੇ, ਹਨਾ ਜੀ। ਤੇ ਗੱਲ ਕਰ ਲਈਏ ਜੀ ਇਹਦੀ ਮੈਸੀ ਦੋ ਸੌ ਇਕਤਾਲੀ ਦੀ।
ਇਹ ਦੋ ਸੌ ਇਕਤਾਲੀ ਮੈਸੀ ਹੈਗਾ ਜੀ, ਦੋ ਹਜ਼ਾਰ ਉੱਨੀ ਮਾਡਲ ਆ ਗਿਆ ਜੀ।
ਹਾਂਜੀ,
ਫਸਟ ਪਾਰਟੀ ਦਾ ਨਾਮ ਹੈ ਜੀ, ਆਪਣੇ ਪਿੰਡ ਦਾ ਨਿਕਲਿਆ ਹੋਇਆ ਟਰੈਕਟਰ ਹੈ ਜੀ।
ਹੰਡੇ ਇਹਦੀ ਨਿਕਲਿਆ ਹੋਇਆ।
ਹੰਡਿਆਏ ਦਾ ਨਿਕਲਿਆ ਜੀ, ਆਪਣੇ ਗੁਆਂਢ ਤੇ ਨਿਕਲਿਆ ਹੋਇਆ ਟਰੈਕਟਰ ਹੈ।
ਓਕੇ, ਠੀਕ ਹੈ ਜੀ।
ਆਲੂਆਂ ਦੀ ਉਹਨਾਂ ਦੀ ਖੇਤੀ ਸੀ, ਉਹ ਆਲੂ ਲਾਉਣੋਂ ਹਟ ਗਈ, ਆਪਣੇ ਕੋਲੇ ਖੜਾ ਹੈਗਾ ਟਰੈਕਟਰ।
ਜੀ ਠੀਕ ਹੈ ਜੀ। ਧਰਮੇ ਪਿੱਛੋਂ ਵੀ ਦਿਖਾ ਦੇ ਕਰਾਂ ਟਰੈਕਟਰ ਦੀ ਕੰਡੀਸ਼ਨ। ਇਹ ਨਾ ਬਹੁਤ ਭਰਾ ਸਾਨੂੰ ਫੋਨ ਲਾਉਂਦੇ ਹੁੰਦੇ ਆ ਵੀ ਬਾਈ ਜਿਹਦਾ ਘੱਟ ਖਰਚਾ ਟਰੈਕਟਰ ਦਾ ਉਹ ਟਰੈਕਟਰ ਹੋਵੇ। ਮਿੱਤਰੋ, ਇਹਨੂੰ ਨਾ ਵੱਧ ਖੇਤੀ ਵਾਲਾ ਕਿਸਾਨ ਵੀ ਵਰਤ ਸਕਦਾ ਤੇ ਘੱਟ ਖੇਤੀ ਵਾਲਾ ਕਿਸਾਨ ਵੀ ਵਰਤ ਸਕਦਾ। ਤੇ ਜੇ ਇਹਦੀ ਗੱਲ ਕਰੀਏ ਇਹਦਾ ਕੀ ਪ੍ਰਾਈਸ ਹੈ?
ਇਹਦਾ ਛੇ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਬਾਕੀ ਮੌਕੇ ਤੇ ਮਾਨਤਾਨ ਹੋ ਜੂਗਾ।
ਠੀਕ ਹੈ ਲੈ ਮਿੱਤਰੋ, ਹਨਾ। ਤੇ ਜੇ ਗੱਲ ਕਰ ਲਈਏ ਜੀ ਅੱਠ ਸੌ ਪਚਵੰਜਾ ਦੀ, ਇਹ ਕਿੰਨਾ ਮਾਡਲ ਹੈ?
ਇਹ ਅੱਠ ਸੌ ਪਚਵੰਜਾ ਜੀ ਬਠਿੰਡਾ ਨੰਬਰ ਹੈ ਜੀ, ਫਸਟ ਪਾਰਟੀ ਦੇ ਨਾਮ ਹੈ ਜੀ।
ਹੂੰ ਠੀਕ ਹੈ ਜੀ।
ਇਹ ਸਵਾ ਕੁ ਚਾਰ ਸੌ ਘੰਟਾ ਚੱਲਿਆ ਹੋਇਆ ਜੀ, ਨਾਲ ਦੇ ਟਾਇਰ ਨੇ, ਟੌਪ ਮਾਡਲ ਥ੍ਰੀ ਸਪੀਡ ਦੇ ਵਿੱਚ ਹੈ ਜੀ, ਏ ਬੀ ਸੀ ਗੇਅਰ ਦੇ ਵਿੱਚ, ਯਾਨੀ ਦੋ ਹਜ਼ਾਰ ਬਾਈ ਦਾ ਟੌਪ ਮਾਡਲ ਹੈ ਜੀ।
ਜੀ ਠੀਕ ਹੈ ਜੀ। ਠੀਕ ਹੈ ਜੀ। ਤੇ ਹਾਂ, ਇਹ ਮਤਲਬ ਹੁਣ ਆਉਣੇ ਜਿਵੇਂ ਕਹਦੀਏ ਨਵੀਂ ਬੰਦ ਹੋ ਗਈ ਇਹ ਟਰੈਕਟਰ ਇਹ ਮਾਡਲ 'ਚ।
ਇਹ ਬੰਦ ਹੋ ਚੁੱਕਿਆ, ਤੁਹਾਨੂੰ ਵੀ ਪਤਾ ਹੋਣਾ। ਹਾਂਜੀ ਹਾਂ,
ਤੇ ਜੇ ਗੱਲ ਕਰੀਏ ਇਹਦਾ ਕੀ ਪ੍ਰਾਈਸ ਹੈ ਜੀ?
ਇਹਦਾ ਹੈਗਾ ਜੀ ਸੱਤ ਲੱਖ ਸੱਤਰ ਹਜ਼ਾਰ ਰੁਪਈਆ ਡਿਮਾਂਡ ਹੈ।
ਲੈ ਮਿੱਤਰੋ, ਸੱਤ ਲੱਖ ਤੇ ਸੱਤਰ ਹਜ਼ਾਰ ਇਹ ਟਰੈਕਟਰ ਦੀ ਕੀਮਤ ਹੈ। ਤੇ ਬਾਕੀ ਜਿਹੜਾ ਆ ਖੜਾ ਜੀ ਵਾਹ ਟਰੈਕ ਨੱਬੇ ਦਾ।
ਇਹ ਟਰੈਕਟਰ ਹੈ ਜੀ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਹਾਂਜੀ।
ਇਹਦੇ ਦੁਬਾਰੇ ਦੇ ਟਾਇਰ ਨੇ ਜੀ, ਬਾਕੀ ਸਾਰਾ ਟਰੈਕਟਰ ਤੁਹਾਡੇ ਸਾਹਮਣੇ ਹੈ ਜੀ।
ਹੂੰ ਠੀਕ ਹੈ ਜੀ।
ਨੱਬੇ ਪਾਵਰ ਦਾ ਟਰੈਕਟਰ ਹੈ ਜੀ, ਅੱਜ ਕੱਲ੍ਹ ਬੰਦ ਹੋ ਚੁੱਕਿਆ ਜੀ ਇਹ ਆਉਣਾ।
ਬਿਲਕੁਲ।
ਮੈਕੋ ਪੰਪ ਦੇ ਵਿੱਚ ਹੈ ਜੀ, ਵੱਡੀ ਗੱਲ ਇਹ ਹੈ, ਮੈਕੋ ਪੰਪ 'ਚ ਹੈ ਜੀ, ਫਸਟ ਪਾਰਟੀ ਦੇ ਨਾਮ ਹੈ, ਸਾਰੀ ਅਸੈਸਰੀ ਨਾਲ ਹੈ ਜੀ ਇਹਦੇ।
ਅੱਛਾ, ਮੈਕੋ ਪੰਪ ਦੇ ਵਿੱਚ ਹੈ ਇਹ। ਠੀਕ ਹੈ ਜੀ।
ਕਨੋਪੀ ਕੰਪਨੀ ਦੀ ਆ ਗਈ ਜੀ, ਵੇਟ ਮੂਹਰੇ ਫੁੱਲ ਆ ਗਏ ਜੀ, ਮਗਰ ਫੁੱਲ ਆ ਗਏ ਨਾਲ ਦੇ।
ਹਾਂਜੀ, ਠੀਕ ਹੈ ਜੀ। ਇਹਦਾ ਕੀ ਰੇਟ ਰਹੂਗਾ ਅੱਜ ਦਾ?
ਇਹਦਾ ਹੈਗਾ ਜੀ ਰੇਟ ਅੱਠ ਲੱਖ ਤੇ ਪੰਤਾਲੀ ਹਜ਼ਾਰ।
ਲੈ ਮਿੱਤਰੋ, ਅੱਠ ਲੱਖ ਤੇ ਪੰਤਾਲੀ ਹਜ਼ਾਰ ਇਹਦਾ ਰੇਟ ਹੈ। ਤੇ ਹੁਣ ਨਾ ਟਰੈਕਟਰ ਤਾਂ ਬੜੇ ਜ਼ਿਆਦਾ ਖੜੇ ਆ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਤੇ ਹੁਣ ਇਹਦੀ ਗੱਲ ਕਰਦੇ ਹਾਂ ਜੀ ਬਵੰਜਾ ਦਸ ਜੌਂਡੀਅਰ ਦੀ।
ਇਹ ਫਸਟ ਪਾਰਟੀ ਦੇ ਨਾਮ ਆਈ ਟਰੈਕਟਰ।
ਹਾਂਜੀ,
ਇਹ ਦੋ ਸੌ ਅੱਸੀ ਪਚਾਸੀ ਘੰਟੇ ਚੱਲਿਆ ਜੀ।
ਸਿਰਫ।
ਹਾਂਜੀ ਹਾਂ, ਆਹ ਨਾਲ ਦਾ ਹੀ ਇਹਦੇ ਲਿਫਾਫਾ।
ਲੈ ਮਿੱਤਰੋ, ਸੀਟਾਂ ਤੋਂ ਕਵਰ ਵੀ ਨਹੀਂ ਉਤਰਿਆ ਹੋਇਆ ਜਿਵੇਂ ਕਹਿ ਦਈਏ ਹਨਾ।
ਹਾਂਜੀ ਹਾਂ, ਜਮਾ ਓਰੀਜਨਲ ਨਾਲ ਦਾ ਜੀ।
ਦੋ ਸੌ ਅੱਸੀ ਪਚਾਸੀ ਘੰਟੇ ਚੱਲਿਆ ਹੋਇਆ।
ਹਾਂ, ਡਿਸਟ੍ਰੀਬਿਊਟਰ ਦੇ ਨਾਲ ਆ ਜੀ। ਇਹ ਗੇਅਰ ਪ੍ਰੋ ਚ ਆ ਗਿਆ ਜੀ ਚਾਰ ਸਪੀਡਾਂ ਦੇ ਵਿੱਚ। ਜਿਹੜਾ ਸਭ ਤੋਂ ਵੱਧ ਵਿਕਣ ਵਾਲਾ ਮਾਡਲ ਇਹ ਹੈ ਜੀ, ਗੇਅਰ ਪ੍ਰੋ ਹੈ ਜੀ।
ਅੱਛਾ, ਗੇਅਰ ਪ੍ਰੋ ਵਾਲਾ ਬਵੰਜਾ ਦਸ ਚ ਫੁੱਲ ਗ੍ਰੀਨ ਹੈ ਇਹ, ਹਨਾ ਜੀ?
ਹਾਂ, ਬਵੰਜਾ ਦਸ ਜੀ। ਹਾਂ ਹਾਂਜੀ ਹਾਂ, ਬਿਲਕੁਲ ਨਵਾਂ ਫਰੈਸ਼ ਪੀਸ ਹੈ ਜੀ ਇਹ ਸਭ।
ਹੂੰ, ਬਿਲਕੁਲ ਜੀ। ਜੇ ਇਹ ਇਹ ਨੰਬਰ ਇਹਦਾ ਪੰਜਾਬ ਦੀ ਹੈ ਜੀ?
ਇਹ ਹਰਿਆਣਾ ਨੰਬਰ ਹੈ ਜੀ, ਜਿਹੜਾ ਬੰਦਾ ਆਪਾਂ ਤੋਂ ਖਰੀਦੂ ਉਹਦੇ ਨਾਂ ਦੀ ਆਪਾਂ ਐਨਓਸੀ ਲਿਆ ਦਿਆਂਗੇ।
ਓਕੇ, ਲੈ ਮਿੱਤਰੋ, ਐਨਓਸੀ ਇਹ ਟਰੈਕਟਰ ਦੀ ਮਿਲ ਜੂ।
ਇਹਦੇ ਨਾਲ ਲੋਕਲ ਨੰਬਰ ਲੱਗ ਜਾਂਦਾ ਜੀ ਤੁਹਾਡਾ।
ਹਾਂ, ਟਰੈਕਟਰ ਤੇ ਕਿਸੇ ਪਾਸੇ ਝਰੀਟ ਵੀ ਨਹੀਂ, ਇੰਨਾ ਸੋਹਣਾ ਟਰੈਕਟਰ ਹੈ। ਤੇ ਜਿਹਦੀ ਗੱਲ ਕਰੀਏ ਜੀ, ਡਿਮਾਂਡ ਕੀ ਹੈ ਟਰੈਕਟਰ ਦੀ?
ਇਹਦੀ ਹੈਗੀ ਜੀ ਅੱਠ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ।
ਅੱਠ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਮਿੱਤਰੋ ਡਿਮਾਂਡ ਆ। ਮਾਨਤਾਨ ਹਰੇਕ ਟਰੈਕਟਰ ਦੇ ਵਿੱਚ ਤੁਹਾਡਾ ਫੁੱਲ ਕਰਵਾਵਾਂਗੇ। ਤੇ ਗੱਲ ਇਹਦੀ ਕਰ ਲਈਏ ਜੀ, ਮਹਿੰਦਰਾ ਤੋਂ ਆ ਜੀ।
ਹਾਂਜੀ ਹਾਂਜੀ, ਆਹ ਮਗਰ ਵੀ ਦਿਖਾ ਦਿਓ ਜੀ ਇਹਨੂੰ।
ਦਿਖਾ ਦੇ ਧਰਮੇ, ਪਿੱਛੋਂ ਵੀ ਦਿਖਾ ਦੇ।
ਮਗਰ ਦੇਖੋ ਜੀ, ਡੰਡਾ ਫੱਟੀ ਸਾਰਾ ਕੁਛ ਹੈ ਨਾਲ, ਡਿਸਟ੍ਰੀਬਿਊਟਰ ਨਾਲ ਹੈ ਜੀ ਇਹਦੇ ਸਭ ਕੁਛ।
ਓਕੇ, ਹਾਂ, ਡਬਲ ਡਿਸਟ੍ਰੀਬਿਊਟਰ ਹੈ। ਤੇ ਤੁਸੀਂ ਕੰਡੀਸ਼ਨ ਚੈੱਕ ਕਰੋ ਵੀ ਕਿੰਨਾ ਘੈਂਟ ਟਰੈਕਟਰ ਹੈ ਹਨਾ।
ਹਾਂਜੀ ਹਾਂ
ਜਿੱਦਾਂ ਸ਼ੋਰੂਮ ਕੰਡੀਸ਼ਨ ਹੈ, ਜਿਵੇਂ ਕਹਿੰਦੀ ਨਾ ਏਜੰਸੀ ਚੋਂ ਕਢਵਾ ਲਿਆ, ਜਿੱਦਾਂ ਇਹ ਲੈ ਗਏ, ਸੇਮ ਗੱਲਬਾਤ ਹੈ।
ਹਾਂਜੀ ਹਾਂ, ਹੁਣ ਨਵਾਂ
ਤੇ ਇੱਧਰ ਆ ਜਾਈਏ ਜੀ ਹੁਣ ਮਹਿੰਦਰੇ ਤੇ ਆਪਾਂ
ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ, ਬਠਿੰਡਾ ਨੰਬਰ ਆ ਗਿਆ ਜੀ।
ਜੀ। ਅੱਛਾ ਜੀ, ਬਠਿੰਡੇ ਦਾ ਨੰਬਰ ਹੈ, ਦੋ ਹਜ਼ਾਰ ਬਾਈ ਮਾਡਲ ਹੈ।
ਹਾਂਜੀ ਹਾਂ, ਫਸਟ ਪਾਰਟੀ ਦੇ ਨਾਮ ਆ ਜੀ। ਇਹ ਟੌਪ ਵਾਲਾ ਮਾਡਲ ਆ ਗਿਆ ਜੀ, ਜਮਾ ਟੌਪ ਹੈ ਜੀ ਇਹ।
ਠੀਕ ਹੈ ਜੀ। ਓਕੇ, ਟੌਪ ਮਾਡਲ ਚ ਹੈ। ਠੀਕ ਹੈ ਜੀ।
ਇਹਦੇ ਸਾਈਡਲ ਗੇਅਰ ਆ ਗਿਆ ਜੀ, ਸਾਈਡ ਤੇ ਲੀਵਰ ਲੱਗਿਆ ਹੋਇਆ ਦੇਖ ਸਕਦੇ ਹੋ ਤੁਸੀਂ।
ਓਕੇ
ਡਬਲ ਡਿਸਟ੍ਰੀਬਿਊਟਰ 'ਚ ਆ ਗਿਆ ਜੀ।
ਜੀ, ਚੇਂਜਰ ਗੇਅਰ ਚ ਆ, ਮਤਲਬ ਜਿੰਨਾ ਅੱਗੇ ਨੂੰ ਭੱਜਦਾ ਉਨਾ ਹੀ ਪਿੱਛੇ ਨੂੰ ਜਾਂਦਾ।
ਹਾਂਜੀ ਹਾਂ, ਇਹ ਛੇ ਸੌ ਪੰਜ ਡੀ I I, ਐਮ ਐਸ ਜਾਂ ਪੀ ਐਸ ਨਹੀਂ ਹੈਗਾ ਇਹ।
ਠੀਕ ਹੈ ਜੀ। ਅੱਛਾ, ਇਹਦੀ ਜ਼ਿਆਦਾ ਜਿਹੜਾ ਛੇ ਸੌ ਪੰਜ ਡੀ I ਚ ਉਹਦੀ ਜ਼ਿਆਦਾ।
ਹਾਂਜੀ ਹਾਂ, ਸਭ ਤੋਂ ਵੱਧ ਜਾਣੀ ਮਾਰਕੀਟ ਹੈ ਇਹਦੀ। ਟਰੈਕਟਰ ਵਿੱਚੋਂ ਵੀ ਦੇਖ ਲਓ ਜੀ ਤੁਸੀਂ, ਆਹ ਦੇਖੋ।
ਹੂੰ, ਠੀਕ ਹੈ ਜੀ। ਸਹੀ ਗੱਲ ਹੈ, ਜਮੀ ਫਰੈਸ਼ ਪੀਸ ਆ ਨਾ ਜੀ।
ਹਾਂਜੀ ਹਾਂ, ਇਹ ਟਰੈਕਟਰ ਹੁਣ ਬੰਦ ਹੋ ਚੁੱਕਿਆ ਜੀ।
ਲੈ ਦੇਖੋ ਤਾਂ ਮੈਂ ਜਮੀ ਸੁੱਕਾ ਪਿਆ ਦੇਖੋ
ਇਹ ਸੀ ਆਰ ਡੀ ਦੇ ਵਿੱਚ ਆਉਣ ਲੱਗ ਗਿਆ।
ਜੀ। ਅੱਛਾ ਜੀ,
ਸੀ ਆਰ ਡੀ ਦੇ ਵਿੱਚ ਮਾਰਕ ਜਾਣੀ ਕਿ ਇਹਦੇ ਰੇਟ ਦਾ ਬਹੁਤ ਜ਼ਿਆਦਾ ਫਰਕ ਹੈ, ਕਾਫੀ ਮਹਿੰਗਾ ਹੈ।
ਫਰਕ ਹੈ। ਠੀਕ ਹੈ ਜੀ।
ਇਹਦਾ ਮੁੱਲ ਹੈਗਾ ਜੀ ਸੱਤ ਲੱਖ ਤੇ ਪਚਾਸੀ ਹਜ਼ਾਰ ਰੁਪਏ।
ਲੈ ਮਿੱਤਰੋ, ਆਜੋ ਕਰੋ ਜੇ ਕਿਸੇ ਨੇ ਛੇ ਸੌ ਪੰਜ ਡੀ I ਲੈ ਜਾਣਾ ਮਹਿੰਦਰਾ ਤੇ।
ਨਾਲ ਦੇ ਟਾਇਰ ਨੇ ਜੀ, ਇਹ ਚਾਰ ਸੌ ਪੱਚੀ ਘੰਟੇ ਚੱਲਿਆ ਵਾ।
ਹਾਂਜੀ, ਲੈ ਮਿੱਤਰੋ, ਸਿਰਫ ਚਾਰ ਸੌ ਪੱਚੀ ਘੰਟੇ ਚੱਲਿਆ ਹੋਇਆ। ਤੇ ਬਈ ਜਿਹੜਾ ਇਹ ਖੜਾ ਗਾ ਛੋਟਾ ਮਹਿੰਦਰਾ ਦੋ ਸੌ ਪੈਂਹਠ।
ਇਹ ਬਾਈ ਜੀ ਬਾਜ ਦਾ ਬੱਚਾ, ਇਹ ਕੱਲ੍ਹ ਹੀ ਲੈ ਕੇ ਆਂਦਾ ਜੀ ਟਰੈਕਟਰ, ਜਾਣੀ ਇੰਨਾ ਨਵਾਂ ਹੈ ਵੀ ਨਹੀਂ ਮੈਂ ਛੋਟਾ ਟਰੈਕਟਰ ਤੁਹਾਨੂੰ ਪਤਾ ਵੀ ਆਪਣੇ ਕੋਲੇ ਮੈਨੂੰ ਲੱਗਦਾ ਵੀ ਇਹੀ ਹੈਗਾ, ਠੀਕ ਆ, ਵੱਡੇ ਹੀ ਨੇ।
ਹੂੰ, ਅੱਛਾ, ਹਾਂ, ਉਹ ਉਹ ਵੀ ਚੰਗਾ ਕਰਕੇ ਲਿਆਂਦਾ।
ਇਹ ਟਰੈਕਟਰ ਜਾਣੀ ਜ਼ਿਆਦਾ ਨਵਾਂ ਸੀ, ਨਾਲ ਦੇ ਟਾਇਰ ਨਹੀਂ ਇਹਦੇ ਟਰੈਕਟਰ ਦੇ।
ਅੱਛਾ, ਟਰੈਕਟਰ ਦੇ ਨਾਲ ਦੇ ਟਾਇਰ ਨੇ, ਮਾਡਲ ਪੰਦਰਾਂ,
ਹਾਂਜੀ ਹਾਂ, ਨਾਲ ਦੇ ਟਾਇਰ ਨੇ। ਬਰਨਾਲਾ ਨੰਬਰ ਹੈ ਜੀ।
ਬਰਨਾਲੇ ਦਾ ਨੰਬਰ। ਇਹ ਚੱਲਿਆ ਕਿੰਨਾ ਹੋਊਗਾ ਜੀ, ਮੈਨੂੰ ਇਹ ਦੱਸੋ ਫਿਰ।
ਇਹ ਸਤਾਰਾਂ ਸੌ ਘੰਟਾ ਓਰੀਜਨਲ ਚੱਲਿਆ ਜੀ, ਮੀਟਰ ਚੈੱਕ ਕਰ ਲਓ ਜਾਏ।
ਮਿੱਤਰੋ, ਸਿਰਫ ਸਤਾਰਾਂ ਸੌ ਘੰਟਾ ਓਰੀਜਨਲ ਚੱਲਿਆ ਹੋਇਆ,
ਆਹ ਦੇਖੋ ਜੀ, ਦੇਖੋ ਜੀ, ਲਾਈਟਾਂ ਮੀਟਰ ਦੇ ਵਿੱਚ ਹਜੇ ਨਾਲ ਦੀਆਂ ਜੀ।
ਸਤਾਰਾਂ ਸੌ।
ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਪਾਰਟੀ ਦੇ ਨਾਮ, ਨਾਲ ਦੇ ਟਾਇਰ, ਮੁੱਲ ਸਿਰਫ ਸਾਢੇ ਤਿੰਨ ਲੱਖ ਰੁਪਈਆ ਜੀ।
ਹੂੰ, ਹਾਲੇ ਨਾ ਪੈਰਦਾਨਾਂ ਤੋਂ ਜਿਵੇਂ ਕਹਿੰਦੀ ਨਾ, ਆਹ ਦਾਣੇ ਜਿਹੇ ਵੀ ਨਹੀਂ ਧਰਮੇ ਚੜੇ ਹੋਏ।
ਹਾਂਜੀ ਹਾਂ,
ਲੈ ਕਰਵਾਈ ਚੈੱਕ, ਪੰਦਰਾਂ ਮਾਡਲ ਹੋਵੇ, ਇੰਨੀ ਸੋਹਣੀ ਕੰਡੀਸ਼ਨ ਹੋਵੇ, ਇਹ ਫਿਰ ਖਾਲਾ ਜੀ ਦਾ ਬਾੜਾ ਨਹੀਂ।
ਆਹ ਦੇਖੋ ਜੀ, ਸਲੈਂਸਰ ਦੇਖ ਲਓ,
ਹੂੰ, ਲੈ ਹਰੇਕ ਚੀਜ਼
ਬੈਂਟਰੀ ਬਾਕਸ, ਜਮਾ ਨਵਾਂ ਟਰੈਕਟਰ ਹੈ ਜੀ,
ਜਮੀ ਨਵਾਂ ਟਰੈਕਟਰ ਹੈ ਹਨਾ।
ਸਹਾਰੇ ਵੀ ਨਾਲ ਚੱਲਦੇ ਆ ਜੀ ਟਰੈਕਟਰ ਦੇ।
ਅੱਛਾ, ਦੇਖੋ ਧਰਮਿਆ,
ਹਾਂ, ਆਹ ਦੇਖ ਲਓ, ਕਈ ਵਾਰੀ ਕਿਸੇ ਨੇ ਚਾਹਵਾਨ ਨੇ ਇੱਕ ਟਰੈਕਟਰ ਰੱਖਣਾ ਹੁੰਦਾ, ਉਹਦੇ ਲਈ ਵੀ ਦਾ ਬੈਸਟ ਹੈ।
ਹੂੰ ਹਾਂਜੀ,
ਕਈ ਵਾਰੀ ਕਿਸੇ ਕੋਲੇ ਵੱਡਾ ਟਰੈਕਟਰ, ਮੰਨ ਲਓ ਜਿਵੇਂ ਚੁਰੰਜਾ ਪੰਜ, ਅਗਲਾ ਕਹਿੰਦਾ ਛੋਟਾ ਟਰੈਕਟਰ ਚਾਹੀਦਾ, ਉਹਦੇ ਲਈ ਵੀ ਇਹ ਤੋਹਫਾ ਹੀ ਹੈ।
ਹਾਂ ਬਿਲਕੁਲ ਜੀ ਬਿਲਕੁਲ, ਹਨਾ। ਤੇ ਇਹ ਇਹ ਇਹਦੀ ਕੀ ਕੀ ਕੀਮਤ ਰਹੂ ਜੀ, ਮੈਨੂੰ ਇਹਦੀ ਇਹ ਦੱਸਿਓ।
ਉਦੋਂ ਬਾਅਦ ਆ ਗਿਆ ਜੀ ਇਹ ਅਰਜ, ਇਹਦੀ ਸਾਢੇ ਤਿੰਨ ਲੱਖ ਰੁਪਈਆ ਜੀ।
ਲੈ ਮਿੱਤਰੋ, ਸਾਢੇ ਤਿੰਨ ਲੱਖ ਰੁਪਏ ਡਿਮਾਂਡ ਆ ਟਰੈਕਟਰ ਦੀ।
ਬਾਕੀ ਮੌਕੇ ਤੇ ਮਾਨਤਾਨ ਹੋਊਗਾ ਜੀ, ਪਹਿਲੀ ਪਾਰਟੀ ਦੇ ਨਾਂ ਹੈਗਾ ਆ।
ਹਾਂਜੀ ਠੀਕ ਹੈ ਜੀ। ਤੇ ਜਿਹੜਾ ਇਹ ਖੜਾ ਜੀ?
ਇਹ ਜੀ ਦੋ ਹਜ਼ਾਰ ਸੋਲਾਂ ਦੇ ਵਿੱਚ ਬੰਦ ਹੋ ਗਿਆ ਸੀ ਟਰੈਕਟਰ।
ਅੱਛਾ,
ਹਾਂਜੀ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਬਰਨਾਲਾ ਨੰਬਰ ਹੈ ਜੀ,
ਹੂੰ ਜੀ,
ਤੇ ਪੰਜ ਲੱਖ ਤੀਹ ਹਜ਼ਾਰ ਰੁਪਈਆ ਦੀ ਡਿਮਾਂਡ ਹੈ ਜੀ।
ਡਿਮਾਂਡ ਹੈ।
ਇਹ ਆਪਣਾ ਉਹ ਹੈਗਾ ਅਰਜਨ ਮੈਟ ਹੈ ਜੀ।
ਅਰਜਨ ਮੈਟ ਹੈ।
ਹਾਂਜੀ ਹਾਂ, ਚੇਂਜਰ ਸੈਟਲ ਗੇਅਰ ਚ, ਇਹਦੇ ਟਾਇਰ ਨਾਲ ਦੇ ਹੈ ਜੀ।
ਧਰਮ ਦਿਖਾ ਦੇ ਧਰਮੇ, ਕੰਡੀਸ਼ਨ ਦਿਖਾ, ਰਿਮ ਰੂਮਾ ਦੇ ਕਿੰਨਾ, ਟਾਇਰ ਨਾਲ ਦੇ ਨੇ, ਰਿਮਾਂ ਦਾ ਸਾਫ ਕਿੰਨਾ ਪਿਆ ਹਨਾ, ਸਾਰੀ ਕੰਡੀਸ਼ਨ ਕਰਾ ਚੈੱਕ। ਝਰੀਟ ਇਹਦੇ ਵੀ ਨਹੀਂ ਕਿਸੇ ਪਾਸੇ, ਬਹੁਤ ਸ਼ੋਰੂਮ ਕੰਡੀਸ਼ਨ ਜਿਵੇਂ ਕਹਿ ਸਕਦੇ ਆ ਹਨਾ ਜੀ। ਤੇ ਇਹ ਆਪਾਂ ਕਿੰਨੇ ਦਾ ਦੇ ਦਾਂਗੇ ਜੀ ਟਰੈਕਟਰ?
ਇਹ ਸਵਾ ਪੰਜ ਦਾ ਜੀ,
ਲੈ ਮਿੱਤਰੋ ਚੱਕ ਲਓ ਕਰਾਂ ਸਵਾ ਪੰਜ ਦੇ ਵਿੱਚ ਦੋ ਹਜ਼ਾਰ ਸੋਲਾਂ ਮਾਡਲ ਹਨਾ ਜੀ।
ਬਾਕੀ ਮੌਕੇ ਤੇ ਮਾਨ।
ਤੇ ਜਿਹੜਾ ਇਹ ਪ੍ਰੀਤ ਖੜਾ ਜੀ ਸੱਠ ਉਣੰਜਾ।
ਹਾਂਜੀ ਹਾਂ, ਇਹ ਪ੍ਰੀਤ ਟਰੈਕਟਰ ਹੈਗਾ ਜੀ, ਥ੍ਰੀ ਸਪੀਡ ਵਾਲਾ ਆ ਗਿਆ ਜੀ। ਆਹ ਇਹਦੇ ਗੇਅਰ ਆਹ ਦੇਖੋ, ਚੈੱਕ ਕਰੋ, ਸੈਂਟਰ ਗੇਅਰ 'ਚ ਥ੍ਰੀ ਸਪੀਡ ਵਾਲਾ ਆ ਗਿਆ ਜੀ।
ਅੱਛਾ ਜੀ, ਠੀਕ ਹੈ ਜੀ।
ਇਹ ਪੰਜਾਬ ਨੰਬਰ ਹੈ ਜੀ, ਨਾਲ ਦੇ ਟਾਇਰ ਨੇ ਜੀ ਟਰੈਕਟਰ ਦੇ।
ਹੂੰ ਜੀ, ਅੱਛਾ ਟਾਇਰ ਨਾਲ ਦੇ ਨੇ ਇਹ।
ਹਾਂਜੀ ਹਾਂ, ਇਹ ਚੱਲਿਆ ਹੋਇਆ ਹਜ਼ਾਰ ਗਿਆਰਾਂ ਸੌ ਘੰਟਾ ਚੱਲਿਆ ਹੋਇਆ ਹੋਊਗਾ ਜੀ।
ਠੀਕ ਹੈ ਜੀ।
ਪੰਜਾਬ ਨੰਬਰ ਹੈ ਜੀ, ਬਿਲਕੁਲ ਨਵਾਂ ਟਰੈਕਟਰ ਹੈ ਜੀ। ਇਹਦੀ ਕੀਮਤ ਸਿਰਫ ਚਾਰ ਲੱਖ ਤੇ ਸੱਠ ਹਜ਼ਾਰ ਰੁਪਈਆ ਜੀ।
ਚੱਕੋ ਮਿੱਤਰੋ, ਚਾਰ ਲੱਖ ਤੇ ਸੱਠ ਹਜ਼ਾਰ ਰੁਪਇਆ ਕੀਮਤ ਆ, ਮਾਣ ਤਾਣ ਫੁੱਲ ਕਰਵਾ ਦਾਂਗੇ। ਤੇ ਜਿਹੜਾ ਇਧਰਲੇ ਪਾਸੇ ਖੜਾ ਜੀ ਪਝੱਤਰ ਵਾਹ ਟਰੈਕ ਦਾ?
ਹਾਂਜੀ ਹਾਂ, ਇਹ ਆ ਗਿਆ ਜੀ ਪਝੱਤਰ ਪਾਵਰ ਦਾ ਟਰੈਕਟਰ ਫੋਰ ਵੀਲ ਦੇ ਵਿੱਚ।
ਹੂੰ ਜੀ,
ਇਹ ਅੱਜ ਜੇ ਨਵਾਂ ਲੈਣ ਜਾਈਏ ਮਿਲਦਾ ਨਹੀਂ, ਬੰਦ ਹੋ ਚੁੱਕਿਆ ਹੈਗਾ।
ਅੱਛਾ ਨਵਾਂ ਇਹ ਵੀ ਨਹੀਂ ਆਉਂਦਾ।
ਹਾਂਜੀ ਹਾਂ, ਨਵਾਂ ਨਹੀਂ ਆਉਂਦਾ ਹੈਗਾ ਕਿਉਂਕਿ ਇਹਨਾਂ ਦੇ ਪੈਂਹਠ ਪਾਵਰ ਤੇ ਕੀ ਆਉਂਦੇ ਆ, ਹੁਣ ਨਵੇਂ ਆਉਣਗੇ ਸੀ ਆਰ ਡੀ ਦੇ ਵਿੱਚ।
ਠੀਕ ਹੈ ਜੀ,
ਇਹ ਮੈਕੋ ਪੰਪ ਦੇ ਵਿੱਚ ਹੈ ਜੀ, ਇਹ ਬਰਨਾਲਾ ਨੰਬਰ ਹੈ ਜੀ,
ਓਕੇ ਜੀ। ਹੂੰ
ਤੇ ਇਹਦੀ ਕੀਮਤ ਹੈਗੀ ਹੈ ਜੀ ਨੌ ਲੱਖ ਤੇ ਪੈਂਤੀ ਹਜ਼ਾਰ, ਦੋ ਹਜ਼ਾਰ ਇੱਕੀ ਮਾਡਲ।
ਇੱਕੀ ਮਾਡਲ ਹੈ। ਤੇ ਆਹ ਧਰਮੇ ਦਿਖਾ, ਹੀਟ ਗਾਰਡ ਦੇਖਣਾ ਪੂਰਾ, ਜਿਵੇਂ ਕਹਿੰਦੀ ਪਲੇਟਫਾਰਮ ਖੁੱਲਾ ਡੁੱਲਾ ਟਰੈਕਟਰ ਦਾ, ਕਨੋਪੀ ਲੱਗੀ ਹੋਈ ਹੈ, ਚੌਕੜਾ ਟਾਇਰਾਂ ਦਾ ਨਵਿਆਂ ਵਰਗਾ ਹੀ ਪਿਆ ਹਨਾ।
ਹਾਂਜੀ ਹਾਂ, ਆਹ ਮਗਰ ਵੇਟ ਆ ਗਈ ਜੀ, ਇਹਦੇ ਕੰਪਨੀ ਦੀ ਕਨੋਪੀ ਆ ਗਈ ਜੀ ਇਹਦੇ ਨਾਲ, ਤੇ ਮੂਹਰੇ ਫੁੱਲ ਵੇਟ ਆ ਗਈ।
ਹੂੰ ਠੀਕ ਹੈ ਜੀ, ਮੂਹਰੇ ਫੁੱਲ ਵੇਟ ਆ ਗਏ।
ਹਾਂ, ਸਾਰੀ ਰਿਸੈਸਰੀ ਨਾਲ ਆ ਗਈ, ਬੈਟਰੀ ਬੂਟਰੀ ਸਭ ਕੁਝ ਓਕੇ।
ਠੀਕ ਹੈ ਜੀ, ਓਕੇ ਜੀ।
ਇਹ ਆ ਗਿਆ ਜੀ ਫੋਰ ਵੀਲ ਦੇ ਵਿੱਚ ਸੱਠ ਵਾਰ ਟਰੈਕ।
ਹੂੰ
ਇਹ ਜੀ ਪੀਬੀ ਨੰਬਰ ਹੈਗਾ ਜੀ, ਦੋ ਹਜ਼ਾਰ ਇੱਕੀ ਮਾਡਲ ਹੈ, ਅੱਠ ਲੱਖ ਤੇ ਗਿਆਰਾਂ ਹਜ਼ਾਰ ਰੁਪਈਏ ਦੀ ਡਿਮਾਂਡ ਹੈ ਜੀ।
ਜੀ,
ਸੈਟਲ ਗੇਅਰ ਦੇ ਵਿੱਚ ਹੈ, ਟੌਪ ਮਾਡਲ ਹੈ ਜੀ।
ਟੌਪ ਮਾਡਲ ਹੈ। ਇਹ ਚੱਲਿਆ ਕਿੰਨਾ ਕੁ ਹੋਊਗਾ ਜੀ ਜੇ ਇਹਦੀ ਗੱਲ ਕਰੀਏ?
ਇਹ ਚੱਲਿਆ ਹੋਊਗਾ ਜੀ ਮੇਰੇ ਹਿਸਾਬ ਚ, ਦੇਖ ਲੈਂਦੇ ਆਪਾਂ, ਇਹ ਚੱਲਿਆ ਜੀ ਗਿਆਰਾਂ ਸੌ ਅੱਸੀ ਘੰਟੇ।
ਗਿਆਰਾਂ ਸੌ ਅੱਸੀ ਘੰਟੇ ਧਰਮੇ ਚੱਲਿਆ ਹੋਇਆ। ਉਰੇ ਤੈਨੂੰ ਹੋਰ ਮੈਂ ਚੀਜ਼ ਦਿਖਾਵਾਂ ਇੱਕ ਉਰੇ ਲਈ। ਆਹ ਦੇਖੋ ਬਈ, ਆਹ ਇਹ ਕਿਸੇ ਸੌਂਕੀ ਬੰਦੇ ਦਾ ਲਵਾਇਆ ਹੋਇਆ ਜਾਂ ਫਿਰ ਇਹ ਪਹਿਲਾਂ ਨਾਲ ਕੰਪਨੀ ਚੋਂ ਆਇਆ ਹੋਇਆ?
ਕਿਹੜਾ ਜੀ?
ਜਿਹੜੀ ਆਹ ਪਲੇਟ ਲੱਗੀ ਹੋਈ ਆ ਨਾਲ ਆਉਂਦੀ ਆ, ਦੇਖ ਕਿੰਨੀ ਸੋਹਣੀ ਲੱਗਦੀ ਆ।
ਇਹ ਨਾਲ ਹੀ ਆਉਂਦੀ ਹੈ। ਹਾਂਜੀ ਹਾਂ, ਇਹ ਨਾਲ ਹੀ।
ਆਹ ਦੇਖੋ ਜੀ, ਵਿੱਚੋਂ ਵੀ ਦੇਖ ਲਓ ਟਰੈਕਟਰ।
ਪੂਰਾ ਜਿਵੇਂ ਕਹਦੀ ਨਾ, ਦੇਖੋ ਧਰਮ ਬਿਲਕੁਲ ਹੀ ਯਾਰ ਸਾਰਾ ਟਰੈਕਟਰ ਹੀ ਲਿਸ਼ਕਾ ਮਾਰਦਾ। ਮੈਨੂੰ ਤੇ ਇਹਦੀ ਮੈਂ ਕਿਹਾ ਬਾਹਰੋਂ ਹੀ ਇੰਨਾ ਸੋਹਣਾ ਤਾਂ ਅੰਦਰੋਂ ਵੀ।
ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਪਿਓਰ ਇਹ, ਮਾਰ ਕੇ ਮੂਰ ਕੇ ਸਾਰੇ ਇੱਕੀ ਦੇ ਹੈ।
ਠੀਕ ਹੈ ਜੀ, ਦੋ ਹਜ਼ਾਰ ਇੱਕੀ ਮਾਡਲ ਹੈ।
ਹਾਂਜੀ ਹਾਂ,
ਠੀਕ ਹੈ ਜੀ। ਤੇ ਜਿਹੜਾ ਆ ਖੜਾ ਜੀ ਪੈਂਹਠ ਉਣੰਜਾ ਪ੍ਰੀਤ।
ਇਹ ਵੀ ਫਸਟ ਪਾਰਟੀ ਦੇ ਨਾਂ ਹੈ ਜੀ ਤੇ ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਹੂੰ ਜੀ
ਫੋਰ ਵੀਲ ਦੇ ਵਿੱਚ ਹੈ ਜੀ, ਸਾਰਾ ਫੁੱਲ ਸਮਾਨ ਨਾਲ ਹੈ, ਸਮੇਤ ਡੈਕ, ਚਾਲੂ ਹਾਲਤ ਦੇ ਵਿੱਚ ਹੈ ਜੀ।
ਹੂੰ ਠੀਕ।
ਟੌਪ ਮਾਡਲ ਆ ਗਿਆ ਜੀ ਇਹ, ਵੇਟ ਨਾਲ ਹੈ ਜੀ ਕੰਪਨੀ ਦੇ, ਨਾਲ ਦੇ ਟਾਇਰ ਨੇ ਜੀ ਚਾਰੇ, ਨਾਲ ਦਾ ਹੀ ਨਾਲ ਦਾ।
ਅੱਛਾ, ਚੌਕੜੇ ਟਾਇਰਾਂ ਦੇ ਨਾਲ ਦਾ। ਇਹ ਇਹ ਕਿੰਨਾ ਕੁ ਚੱਲਿਆ ਹੋਣਾ ਜੀ ਫਿਰ?
ਇਹ ਵੀ ਇੰਨਾ ਕੀ ਚੱਲਿਆ ਹੋਇਆ ਹੋਊਗਾ ਜੀ।
ਹਜ਼ਾਰ ਗਿਆਰਾਂ ਸੌ ਘੰਟਾ ਚੱਲਿਆ ਹੋਇਆ।
ਹਾਂ ਜੀ, ਬਾਰਾਂ ਸੌ ਘੰਟਾ ਬਸ ਲਗਭਗ ਇੰਨਾ ਕੀ।
ਧਰਮੇ ਰਿਮ ਦਿਖਾਵਾਂ ਅਗਲੇ, ਦੇਖੀ ਦੇਖੋ,
ਇਹ ਗਿਆਰਾਂ ਸੌ ਬੱਤੀ ਘੰਟੇ ਚੱਲਿਆ ਜੀ।
ਸਿਰਫ ਗਿਆਰਾਂ ਸੌ ਬੱਤੀ ਘੰਟੇ ਮਿੱਤਰੋ ਚੱਲਿਆ ਹੋਇਆ। ਤੇ ਤੋਤੇ ਹਰਾ ਕਲਰ ਦੇਖੋ ਤੁਸੀਂ ਕਿੰਨਾ ਪਿਆਰਾ ਲੱਗਦਾ ਜੀ, ਹਨਾ।
ਹਾਂਜੀ ਹਾਂ, ਹਾਂ ਜੀ ਹਾਂ।
ਆਹ ਸਿਸਟਮ ਲੱਗਿਆ ਹੋਇਆ, ਕਨੋਪੀ, ਪੱਖੀ ਪੁੱਖੀ ਸਾਰਾ ਕੁਝ ਇਸੇ ਤਰ੍ਹਾਂ ਲੱਗਿਆ ਲਗਾਇਆ। ਰੁਪਈਏ ਦਾ ਖਰਚਾ ਨਹੀਂ ਜੇ ਕਿਸੇ ਸੱਜਣ ਨੇ ਖਰੀਦਣਾ, ਪੂਰੇ ਹੀ ਘੈਂਟ ਟਰੈਕਟਰ ਆ।
ਇਹਦਾ ਮੁੱਲ ਹੈਗਾ ਜੀ ਸਿਰਫ ਸੱਤ ਲੱਖ ਗਿਆਰਾਂ ਹਜ਼ਾਰ। ਤੁਸੀਂ ਐਂ ਦੇਖੋ, ਜਿੰਨੇ ਦੇ ਵਿੱਚ ਟੂ ਵੀਲ ਟਰੈਕਟਰ ਮਿਲਦਾ ਹੈ, ਉਹਨੇ ਦੇ ਵਿੱਚ ਅਸੀਂ ਫਸਟ ਪਾਰਟੀ ਦਾ ਫੋਰ ਬਾਈ ਫੋਰ ਫੁੱਲ ਅਸੈਸਰੀ ਦੇ ਵਿੱਚ ਦੇ ਰਹੇ ਹਾਂ ਜੀ।
ਹਾਂਜੀ, ਫੋਰ ਵੀਲ ਮਿਲ ਜੂ। ਸਹੀ ਗੱਲ ਹੈ ਜੀ। ਲੈ ਮਿੱਤਰੋ, ਜੇ ਕਿਸੇ ਨੇ ਮੇਲਾ ਲੁੱਟਣਾ ਨਾ ਤਾਂ ਫਿਰ ਮੇਲਾ ਵੀ ਲੁੱਟ ਸਕਦਾ ਹੈ ਨਾ ਜੀ।
ਹੁਣ ਤੁਹਾਨੂੰ ਲੱਗਦਾ ਨਹੀਂ ਵੀ ਰੇਟ ਬਹੁਤ ਵਾਜਬ ਹੈ ਇਹਦਾ?
ਬਿਲਕੁਲ ਜੀ, ਬਿਲਕੁਲ ਹੀ ਵਾਜਬ ਰੇਟ ਹੈ, ਪੂਰੇ ਸੱਤ ਦਾ ਦੇ ਦਾਂਗੇ।
ਸੱਤ ਲੱਖ ਤੇ ਗਿਆਰਾਂ ਹਜ਼ਾਰ ਰੇਟ ਹੈ ਜੀ।
ਇਹ ਵੀ ਤਾਂ ਦੇਖੋ।
ਹਾਂਜੀ ਹਾਂ, ਜਿਹੜਾ ਤੁਹਾਡੀ ਵੀਡੀਓ ਦੇ ਕੇ ਆਊਗਾ, ਹੋਰ ਤੁਹਾਡਾ ਦਸ ਹਜ਼ਾਰ ਮਾਣ ਕਰ ਦਿਆਂਗੇ ਜੀ।
ਹਾਂਜੀ, ਚੱਕ ਮਿੱਤਰੋ ਦਸ ਹਜ਼ਾਰ ਹੋਰ ਮਾਨ ਕਰਵਾ ਦਾਂਗੇ ਜੇ ਕਿਸੇ ਨੇ ਆਹ ਫੋਰ ਵੀਲ ਦੇ ਵਿੱਚ ਲੈ ਕੇ ਜਾਣਾ ਹੈ ਨਾ। ਤੁਸੀਂ ਲਾ ਲਓ ਵੀ ਛੇ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਸਾਰੇ ਹੀ ਰਹਿ ਗਿਆ ਜੇ ਕਿਸੇ ਸੱਜਣ ਨੇ ਖਰੀਦਣਾ।
ਹਾਂਜੀ ਹਾਂ, ਬਸ ਲੈ ਜਾਓ ਜੀ, ਤੁਸੀਂ ਕਹਿਤਾ ਤਾਂ। ਆ ਗਈ ਡੀ I ਸੱਠ।
ਅੱਛਾ, ਡੀ ਸੱਠ ਸੋਨਾਲੀਕਾ।
ਹਾਂਜੀ ਹਾਂ, ਹਾਂ ਜੀ ਹਾਂ, ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਮੋਗ ਮੋਗਾ ਨੰਬਰ ਹੈ ਜੀ ਇਹ।
ਠੀਕ ਹੈ ਜੀ। ਤੇ ਮੋਗੇ ਦਾ ਨੰਬਰ, ਮੂਹਰਲੇ ਟਾਇਰ ਵੱਡੇ ਪਾਏ ਹੋਏ ਆ ਜੀ।
ਮੂਹਰਲੇ ਟਾਇਰ ਵੱਡੇ ਪਏ, ਦੁਬਾਰੇ ਦੇ ਟਾਇਰ ਮਗਰਲੇ ਅੱਸੀ ਪੈਸੇ, ਬੀ ਕੇ ਟੀ ਕੰਪਨੀ ਦੇ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ, ਇਹਦੇ ਸਿਰਫ ਕੀਮਤ ਹੈਗੀ ਜੀ ਚਾਰ ਲੱਖ ਤੇ ਤੀਹ ਹਜ਼ਾਰ, ਔਰ ਇਹਦੇ ਨਾਲ ਐਕਸਟਰਾ ਪੂਰੀ ਵਧੀਆ ਟਰਬੋ ਲੱਗੀ ਵੀ ਹੈ।
ਤੇ ਜੇ ਇਹਦੀ ਗੱਲ ਕਰੀਏ ਜੀ, ਓਕੇ, ਇਹ ਟਰਬੋ ਵੀ ਮੈਂ ਕਹਿੰਦਾ ਪੱਚੀ ਤੀਹ ਹਜ਼ਾਰ ਦੀ ਲੱਗਦੀ ਹੈ ਜੀ, ਕਿ ਵੱਧ ਲੱਗ ਜਾਂਦੀ ਆ?
ਹਾਂਜੀ ਹਾਂ, ਆਰਾਮ ਨਾਲ ਜੀ, ਆਰਾਮ ਨਾਲ, ਜਿੱਥੇ ਮਰਜ਼ੀ ਪਤਾ ਕਰ ਲੈਣ ਜੀ, ਪੱਚੀ ਹਜ਼ਾਰ ਦੀ ਹੈਗੀ ਹੈ।
ਲੈ ਮਿੱਤਰੋ, ਪੱਚੀ ਹਜ਼ਾਰ ਦੀ ਤਾਂ ਇਹਦੇ ਟਰਬੋ ਲੱਗੀ ਹੋਈ ਆ ਸਪੈਸ਼ਲ, ਉਹ ਤਾਂ ਤੁਹਾਡੇ ਤੋਂ ਕੁਝ ਵੀ ਨਹੀਂ ਲੈਣਾ। ਰੇਟ ਹੈਗਾ ਆਮ ਮਾਰਕੀਟ ਵਾਲਾ, ਆਮ ਮਾਰਕੀਟ ਨਾਲੋਂ ਵੀ ਤੁਹਾਡਾ ਖੜਾ ਜੀ ਬਵੰਜਾ ਦਸ।
ਹਾਂ ਜੀ, ਹਾਂਜੀ ਹਾਂ। ਜਿਹੜਾ ਆ ਇਹ ਆ ਗਿਆ ਜੀ ਦੋ ਹਜ਼ਾਰ ਤੇਈ ਮਾਡਲ। ਆਹ ਦੇਖ ਲਓ ਜੀ, ਦੋ ਹਜ਼ਾਰ ਤੇਈ ਦੇ ਚੌਥੇ ਮਹੀਨੇ ਦਾ ਹੈਗਾ ਜੀ, ਦੋ ਹਜ਼ਾਰ ਤੇਈ ਮਾਡਲ ਆ ਗਿਆ ਜੀ ਇਹ।
ਠੀਕ ਹੈ ਜੀ।
ਆਹ ਦੇਖੋ ਜੀ ਸਲਾਂਸਰ ਸਲੂੰਸਰ, ਇਹ ਲਗਭਗ ਤਿੰਨ ਸਵਾ ਤਿੰਨ ਸੌ ਘੰਟਾ ਚੱਲਿਆ ਹੋਇਆ ਜੀ, ਬਸ ਸਵਾ ਤਿੰਨ ਸੌ ਘੰਟਾ ਚੱਲਿਆ ਜੀ।
ਹੂੰ ਅੱਛਾ, ਸਿਰਫ ਸਵਾ ਤਿੰਨ ਸੌ ਘੰਟਾ
ਇਹ ਗੇਅਰ ਪ੍ਰੋ ਚ ਆ ਗਿਆ ਜੀ, ਵਿਦ ਡਿਸਟ੍ਰੀਬਿਊਟਰ ਆ ਗਿਆ ਜੀ, ਡਬਲ ਪੀਟੀਓ ਚ ਆ ਗਿਆ ਜੀ।
ਜੀ। ਹੂੰ ਓਕੇ। ਧਰਮੇ ਹੋਰ ਤੁਹਾਨੂੰ ਮੈਂ ਚੀਜ਼ ਦਿਖਾਉਣਾ।
ਇਹ ਆਪਣੇ ਕੋਲੇ ਦੋ ਹਜ਼ਾਰ ਤੇਈ ਮਾਡਲ ਟਰੈਕਟਰ ਦੋ ਨੇ ਜੀ।
ਅੱਛਾ,
ਇੱਕ ਆਪਣੇ ਕੋਲੇ ਕੋਈ ਬੰਦਾ ਰਿਵਰਸ ਪੀਟੀਓ ਭਾਲਦਾ ਹੁੰਦਾ, ਰਿਵਰਸ ਵੀ ਹਾਜ਼ਰ ਹੈ, ਡਬਲ ਭਾਲਦਾ ਤਾਂ ਡਬਲ ਵੀ ਹੈਗਾ।
ਹਾਂਜੀ, ਡਬਲ ਵੀ ਹੈਗਾ। ਲੈ ਮਿੱਤਰੋ, ਹਾਂ ਆ ਆ ਦੇਖੀ, ਲੈ ਸਟੀਅਰਿੰਗ ਤੇ ਤੁਸੀਂ ਆ ਦੇਖੋ ਕਾਜ ਕੂਜ, ਪਾਈਪਾਂ ਦੇਖੋ, ਲਾਈਟਾਂ ਲੂਟਾਂ ਵਾਲੇ ਇੰਡੀਕੇਟਰ ਹਨਾ, ਤੇ ਪਿੱਛੋਂ ਵੀ ਦਿਖਾ ਯਾਰ, ਬਿਲਕੁਲ ਹੀ ਨਵਾਂ ਯਾਰ, ਜਿੱਦਾਂ ਤੁਸੀਂ ਏਜੰਸੀ ਚੋਂ ਕਢਵਾ ਲਿਆ, ਜਿੱਦਾਂ ਤੁਸੀਂ ਇੱਥੋਂ ਲੈ ਗਏ, ਸੇਮ ਗੱਲਬਾਤ ਆ ਹਨਾ ਜੀ।
ਬਿਲਕੁਲ ਨਵਾਂ ਨਕੋਰ ਟਰੈਕਟਰ ਹੈ ਜੀ, ਪਿੱਛੋਂ ਵੀ ਦਿਖਾ ਦਿਓ, ਟਾਇਰ ਵੀ ਦਿਖਾ ਦਿਓ। ਹਾਂਜੀ ਹਾਂ, ਹਾਂਜੀ,
ਤੇ ਹਲੇ ਹੁੱਕ ਤੇ ਤਾਂ ਮੈਨੂੰ ਇਹ ਲੱਗਦਾ ਵੀ ਇੱਕ ਵਾਰੀ ਵੀ ਟਰਾਲੀ ਨਹੀਂ ਪਾਈ ਹੋਣੀ, ਦੇਖਿਓ ਲੈ ਜਮਾਂ ਹੀ ਨਵਾਂ ਟਰੈਕਟਰ ਯਾਰ, ਪੂਰਾ ਹੀ ਘੈਂਟ।
ਬਿਲਕੁਲ ਨਵਾਂ ਟਰੈਕਟਰ ਹੈ ਜੀ।
ਇਹ ਆਪਾਂ ਦੇ ਕਿੰਨੇ ਦਾ ਦਵਾਂਗੇ ਜੀ ਟਰੈਕਟਰ ਜੌਂਡੀਅਰ ਬਵੰਜਾ ਦਸ?
ਇਹਦਾ ਮੁੱਲ ਹੈਗਾ ਜੀ ਸਿਰਫ ਅੱਠ ਲੱਖ ਤੇ ਪੰਦਰਾਂ ਹਜ਼ਾਰ।
ਮਿੱਤਰੋ, ਪੂਰੇ ਅੱਠ ਲੱਖ ਦਾ ਦੇ ਦਈਏ? ਚੱਕ ਲਓ ਯਾਰ, ਲੈ ਯਾਰ ਲੈ ਜਿਓ, ਪੂਰਾ ਹੀ ਘੈਂਟ ਟਰੈਕਟਰ ਅੱਠ ਲੱਖ ਦੇ ਵਿੱਚ ਇਹਦੇ ਮਾਲਕ ਬਣ ਜਾਓ ਹੁਣ।
ਤੂੰ ਕਹੇ ਤਾਂ ਬਾਈ ਹੁਣ ਯਾਰ ਕਹੇ ਤਾਂ ਤਾਂ ਕਹੇ ਤਾਂ। ਹਾਂਜੀ ਹਾਂ।
ਤੇ ਆਹ ਜਿਹੜਾ ਇਕਵੰਜਾ ਜ਼ੀਰੋ ਪੰਜ ਖੜਾ ਜੀ,
ਇਹ ਹੈਗਾ ਜੀ ਇਕਵੰਜਾ ਜ਼ੀਰੋ ਪੰਜ ਦੋ ਹਜ਼ਾਰ ਵੀਹ ਮਾਡਲ।
ਦੋ ਹਜ਼ਾਰ ਵੀਹ ਮਾਡਲ, ਓਕੇ।
ਹਾਂਜੀ ਹਾਂ।
ਤੇ ਇਹਦੇ ਬਾਰੇ ਵੀ ਦੱਸਿਓ ਜੀ।
ਇਹਦੇ ਟਾਇਰ ਚਾਰੇ ਨਾਲ ਦੇ ਆ ਜੀ।
ਚੌਕੜਾ ਟਾਇਰਾਂ ਦਾ ਨਾਲ ਦਾ ਹੋ ਗਿਆ।
ਹਾਂਜੀ, ਇਹ ਡਬਲ ਪੀਟੀਓ ਆ ਗਿਆ ਜੀ, ਕਨੋਪੀ ਨਾਲ ਆ ਗਈ ਜੀ ਇਹਦੇ।
ਅੱਛਾ, ਡਬ ਠੀਕ ਹੈ ਜੀ,
ਹਾਂਜੀ ਹਾਂ। ਤੇ ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ, ਛੇ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਇਹਦੀ ਕੀਮਤ ਹੈ ਜੀ।
ਕੀਮਤ ਹੈ। ਤੇ ਲੈ ਮਿੱਤਰੋ, ਆ ਜਾਓ ਕਰਾਂ ਜੇ ਕਿਸੇ ਨੇ ਪਿੱਛੋਂ ਵੀ ਦਿਖਾ ਦੇ ਇਕਵੰਜਾ ਜ਼ੀਰੋ ਪੰਜ ਤੇ ਕੰਡੀਸ਼ਨ ਪੂਰੀ ਘੈਂਟ ਆ ਟਰੈਕਟਰ ਦੀ।
ਪਿੱਛੋਂ ਵੀ ਦਿਖਾ,
ਇਹ ਇਹਦਾ ਖਰਚਾ ਵੀ ਬਹੁਤ ਘੱਟ ਆ ਜੀ ਟਰੈਕਟਰ ਦਾ, ਬਹੁਤ ਖਰਚਾ ਘੱਟ ਆ।
ਬਹੁਤ ਘੱਟ ਹੈ ਜੀ।
ਦੇਖ ਕਰੋ ਪਿੱਛੋਂ ਕੰਡੀਸ਼ਨ ਚੈੱਕ ਲੈ ਹਨਾ, ਪੂਰਾ ਹੀ ਨਵਾਂ ਪਿਆ, ਟਿਊਬਾਂ ਟਾਬਾਂ ਦਾ ਚੰਗਾ, ਤੇ ਆਹ ਲਿੰਕਾਂ ਲੁੰਕਾਂ ਦਾ ਕਰੋ ਲੈ, ਜਮੀ ਨਵੇਂ ਵਰਗਾ ਟਰੈਕਟਰ ਪਿਆ।
ਹਾਂਜੀ ਹਾਂ, ਡਿਸਟ੍ਰੀਬਿਊਟਰ ਨਾਲ ਆ ਜੀ ਇਹਦੇ ਡਬਲ।
ਹੂੰ ਤੇ ਜਿਹੜਾ ਆਹ ਖੜਾ ਜੀ ਅੱਠ ਸੌ ਪਚਵੰਜਾ ਸਵਰਾਜ ਆਪਣੇ ਵਾਲਾ।
ਇਹ ਟਰੈਕਟਰ ਜੀ ਨੰਬਰ ਇਹਦੇ ਮੂਹਰੇ ਲਿਖਿਆ ਹੋਇਆ, ਚੈੱਕ ਕਰ ਲਓ।
ਹਾਂਜੀ, ਫਰੀਦ,
ਇਹ ਆਪਣੀ ਗਾਰੰਟੀ ਹੈ, ਜਿੰਨੇ ਟਰੈਕਟਰ ਰੇਟ ਤੇ ਆਪਾਂ ਟਰੈਕਟਰ ਦੇ ਦਿਆਂਗੇ ਧਰਮੇ ਬਾਈ ਵੀਰ ਮੇਰਿਆ, ਓਨੇ ਦੇ ਵਿੱਚ ਕਿਤੋਂ ਤੁਹਾਨੂੰ ਟਰੈਕਟਰ ਨਹੀਂ ਮਿਲਦਾ।
ਹਾਂਜੀ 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 ਹਾਂਜੀ
ਇਹਦੀ ਕੀਮਤ ਦੋ ਹਜ਼ਾਰ ਅਠਾਰਾਂ ਮਾਡਲ ਹੈ, ਪੰਜਾਬ ਨੰਬਰ ਹੈ ਜੀ, ਟੌਪ ਮਾਡਲ ਹੈ ਦੋ ਹਜ਼ਾਰ ਅਠਾਰਾਂ ਦਾ।
ਹੂੰ ਜੀ, ਠੀਕ ਹੈ ਜੀ,
ਕੀਮਤ ਸਿਰਫ ਇਹਦੀ ਪੰਜ ਲੱਖ ਤੇ ਅਠਾਹਠ ਹਜ਼ਾਰ ਹੈ ਜੀ।
ਠੀਕ ਹੈ ਜੀ।
ਤੁਹਾਨੂੰ ਵੀ ਪਤਾ ਹੈਗਾ ਵੀ ਜੇ ਅੱਜ ਸੋਲਾਂ ਮਾਡਲ ਟਰੈਕਟਰ ਲੈਣ ਜਾਈਏ ਤਾਂ ਸੋਲਾਂ ਮਾਡਲ ਦਾ ਰੇਟ ਹੈ ਇਹ।
ਹੂੰ ਹੂੰ ਬਿਲਕੁਲ ਜੀ।
ਇਹਦੇ ਚਾਰੇ ਟਾਇਰ ਨਾਲ ਦੇ ਆ।
ਅੱਛਾ, ਚਾਰੇ ਟਾਇਰ ਨਾਲ ਦੇ ਨੇ, ਫਿਰ ਤਾਂ ਇਹ ਚੱਲਿਆ ਬਹੁਤ ਘੱਟ ਹੋਣਾ ਜੀ।
ਹਾਂਜੀ ਹਾਂ, ਦੋ ਹਜ਼ਾਰ ਅਠਾਰਾਂ ਮਾਡਲ ਹੈ। ਹਾਂਜੀ ਹਾਂ,
ਚੌਕੜਾ ਟਾਇਰਾਂ ਦਾ ਮਿੱਤਰੋ ਨਾਲ ਦਾ, ਤੇ ਸਾਰਾ ਕੰਡੀਸ਼ਨ ਦਾ ਓਰੀਜਨਲ ਹੈ ਜੀ ਇਹ।
ਰੀਜਨਲ ਜੀ, ਰੀਜਨਲ ਪੰਜਾਬ ਨੰਬਰ ਹੈ ਜੀ।
ਨੰਬਰ ਇਹਦਾ ਪੰਜਾਬ ਦਾ ਹੈ। ਪਾਰਟੀ ਕਿੰਨੀ ਦੇ ਨਾਮ ਹੈ ਇਹ?
ਪਾਰਟੀ ਦੇ ਇਹ ਜੀ ਤੀਜੇ ਦਿਨ ਹੈ।
ਤੀਸਰੇ ਥਾਵੇਂ ਨਾਮ ਹੈ।
ਹਾਂ, ਜਿਹੜੀ ਗੱਲ ਜਿਹੜੀ ਗੱਲ ਧਰਮ ਵੀਰ ਵੀਰ ਜੀ ਆਪਾਂ ਕਹਿ ਕੇ ਸੱਦਾਂਗੇ ਅਗਲੇ ਨੂੰ, ਇੱਥੇ ਆ ਕੇ ਇਹ ਨਹੀਂ ਹੋਊ ਵੀ ਬੰਦਾ ਆ ਕੇ ਕਿਸੇ ਗੱਲੋਂ ਉਹ ਇਹ ਕਹਿ ਦੂਗਾ ਵੀ ਯਾਰ ਆਹ ਕੀ ਹੋ ਗਿਆ।
ਓਕੇ, ਹਾਂਜੀ। ਹੂੰ ਬਿਲਕੁਲ ਜੀ।
ਜੋ ਗੱਲ ਹੋਊ ਸੱਚ ਹੋਊਗੀ।
ਹੁਣ ਆਪਾਂ ਵੀ ਇਹ ਦੱਸਿਓ, ਮਤਲਬ ਸਾਈ ਕਿੰਨੇ ਦੀ ਫੜ ਲਾਂਗੇ, ਜਾਇਜ਼ ਜਾਇਜ਼ ਦੱਸ ਦਿਓ।
ਜਮਾਂ ਹੀ ਰੇਟ ਜਾਇਜ਼ ਕਰਿਆ ਇਹਦਾ, ਇਹਦਾ ਆਫਰਾਂ ਹੀ ਦੇ ਦਿੱਤੀਆਂ ਬਸ।
ਇੱਕ ਵਾਰੀ ਫੇਰ ਇੱਕ ਵਾਰੀ ਫੇਰ ਕੱਢ ਦੋ ਨਾ ਥੋੜਾ ਜਿਹਾ ਮੂੰਹ ਚੋਂ ਲੌਸ ਕਰਕੇ, ਥੋੜਾ ਜਿਹਾ ਮਤਲਬ ਮਾਣ ਰੱਖ ਦਿਓ।
ਇਹਦੇ ਤੇ ਬਾਹਲਾ ਘੱਟ ਰੇਟ ਲਿਖਿਆ ਆ। ਤੁਸੀਂ ਪਹਿਲਾਂ ਲਿਖਾਉਣ ਵੇਲੇ ਕਿਹਾ ਸੀ ਵੀ ਇੱਕ ਟਰੈਕਟਰ ਇਹੋ ਜਿਹਾ ਹੋਵੇ ਜਿਹੜਾ ਵੀ ਲੋਕ ਐਂ ਕਹਿਣਾ ਕਿ ਯਾਰ ਵੀ ਇੰਨੇ ਰੇਟ, ਬਾਕੀ ਇੰਨਾ ਰੇਟ ਘੱਟ, ਤੂੰ ਕੋਈ ਬੰਦਾ ਵੀਡੀਓ ਦੇਖ ਲਈ ਟਰੈਕਟਰ ਦਾ।
ਹਾਂ, ਪੰਜ ਲੱਖ ਤੇ ਅਠਾਹਠ ਹਜ਼ਾਰ ਰੇਟ ਕਰ ਲਿਆ। ਹੁਣ ਜਿਹੜਾ ਵੀ ਸੱਜਣ ਆਊਗਾ ਜਰਾ ਆ ਕੇ ਕਹੂਗਾ ਮਾਣ ਤਾਣ ਤਾਂ ਕਰਦੇ, ਕਿੰਨਾ ਕਰਦੀ ਹੈ ਦੱਸ ਦਿਓ।
ਹਾਂਜੀ ਹਾਂ, ਮਾਨਤਾਨ ਤੁਹਾਡੇ ਤੁਹਾਡੇ ਮਾਨਤਾਨ ਆ ਉਤਲਾ ਅੱਠ ਹਜ਼ਾਰ।
ਪੰਜ ਲੱਖ ਤੇ ਸੱਠ ਹਜ਼ਾਰ ਦੇ ਵਿੱਚ ਮਿੱਤਰੋ ਆਹ ਟਰੈਕਟਰ ਦੇ ਮਾਲਕ ਬਣ ਜਾਓ, ਚੌਕੜਾ ਟਾਇਰਾਂ ਦਾ ਨਾਲ ਦਾ ਤੇ ਪੰਜਾਬ ਦਾ ਨੰਬਰ ਹੈ। ਠੀਕ ਹੈ ਜੀ, ਲੁੱਟ ਲਓ ਮੇਲਾ ਕਰਾਂ।
ਹਾਂਜੀ ਹਾਂ।
ਤੇ ਜਿਹੜਾ ਆਹ ਖੜਾ ਜੀ ਕਬੋਟਾ
ਆ ਇਹਦਾ ਰੇਟ ਵੀ ਆਪਣਾ ਬਹੁਤ ਵਾਜਬ ਹੈ ਜੀ।
ਜੀ,
ਦੋ ਹਜ਼ਾਰ ਉੱਨੀ ਮਾਡਲ ਟਰੈਕਟਰ ਹੈ ਜੀ ਇਹ, ਟੌਪ ਮਾਡਲ ਹੈ ਜੀ ਦੋ ਹਜ਼ਾਰ ਉੱਨੀ ਦਾ।
ਅੱਛਾ ਉੱਨੀ ਮਾਡਲ, ਦੋ ਹਜ਼ਾਰ ਉੱਨੀ ਦਾ ਟੌਪ ਮਾਡਲ ਆ।
ਹਾਂਜੀ, ਪੰਜਾਬ ਨੰਬਰ ਹੈ, ਫਸਟ ਪਾਰਟੀ ਦੇ ਨਾਂ ਹੈ।
ਓਕੇ, ਠੀਕ ਹੈ ਜੀ। ਤੇ ਮੈਨੂੰ ਇੱਕ ਗੱਲ ਹੋਰ ਦੱਸਿਓ, ਜਿਹੜੇ ਇਹਦੇ ਆ ਰੇਡੀਅਲ ਟਾਇਰ ਪਏ ਹੋਏ ਆ, ਇਹ ਨਾਲ ਆਉਂਦੇ ਆ ਕਿ ਬਾਅਦ ਚ ਪਵਾਏ ਹੋਏ ਆ
ਹਾਂਜੀ ਹਾਂਜੀ ਹਾਂ। ਇਹ ਵੀਰ ਜੀ ਮੂਹਰਲੇ ਟਾਇਰ ਦੇ ਨਾਲ ਦੇ ਹੈ, ਮਗਰਲੇ ਟਾਇਰ ਬੰਦਿਆਂ ਨੇ ਸ਼ੌਂਕ ਨੂੰ, ਇਹ ਟਾਇਰ ਉਹਦੇ ਨਾਲੋਂ ਮਹਿੰਗੇ ਨੇ ਰੇਡੀਅਲ ਟਾਇਰ।
ਜੀ? ਪਵਾਏ ਮਹਿੰਗੇ ਨੇ, ਹਾਂ ਮੈਂ ਇਹੀ ਪੁੱਛ ਰਿਹਾ ਨਾ।
ਹਾਂ, ਇਹਦਾ ਸ਼ੌਂਕ ਨੂੰ ਉਹਨਾਂ ਨੇ ਪਵਾ ਲਏ ਸੀਗੇ।
ਠੀਕ ਹੈ ਜੀ
ਇਹਦੀ ਕਾਪੀ ਦੋ ਹਜ਼ਾਰ ਵੀਹ ਦੀ ਹੈ, ਫਸਟ ਪਾਰਟੀ ਦੇ ਨਾਂ ਹੈ, ਨੰਬਰ ਮੂਹਰੇ ਲਿਖਿਆ ਹੋਇਆ, ਬੈਕ ਸਾਈਡ ਤੋਂ ਦਿਖਾ ਦੇ।
ਜੀ ਹਾਂ ਓਕੇ। ਤੇ ਠੀਕ ਹੈ ਜੀ, ਪਿੱਛੋਂ ਵੀ ਕੰਡੀਸ਼ਨ ਦਿਖਾ ਦੇ ਧਰਮਿਆ।
ਟੌਪ ਮਾਡਲ ਹੈ ਜੀ ਇਹ। ਹਾਂ ਜੀ ਹਾਂ।
ਤੇ ਬਾਈ ਜੀ ਮੈਨੂੰ ਇਹ ਦੱਸਿਓ, ਇਹ ਟਰੈਕਟਰ ਆਪਾਂ ਕਿੰਨੇ ਦਾ ਦੇ ਦਾਂਗੇ? ਕਿਉਂਕਿ ਇਹਦੇ ਨਾਲ ਗਾਹਕ ਨੇ ਜਿਹੜੇ ਪੱਕੇ ਗਾਹਕ ਨੇ, ਜਿਹਨੇ ਕੁਬੋਟਾ ਖਰੀਦਣਾ।
ਇਹਦਾ ਰੇਟ ਆਪਾਂ ਵਾਜਬੀ ਕਰਿਆ ਹੋਇਆ ਜੀ, ਤੁਹਾਨੂੰ ਵੀ ਪਤਾ ਇਸ ਮੁੱਲ ਦੇ ਵਿੱਚ ਇੰਨੇ ਟਾਇਰਾਂ ਦੇ ਵਿੱਚ ਕੋਈ ਟਰੈਕਟਰ ਨਹੀਂ ਮਿਲਦਾ ਇੰਨੀ ਪਾਵਰ ਵਾਲਾ, ਸੋਨਾਲੀਕਾ ਵੀ ਨਹੀਂ ਦਿੰਦਾ ਕੋਈ।
ਠੀਕ ਹੈ ਜੀ। ਹੂੰ ਅੱਛਾ, ਕਿੰਨੇ ਦਾ ਦੇ ਦਈਏ ਫਿਰ, ਕਿੰਨੇ ਦਾ ਛੱਡ ਦਈਏ?
ਸੋਨਾਲੀਕਾ ਪੰਜ ਲੱਖ ਤੇ ਪੈਂਤੀ ਹਜ਼ਾਰ ਦਾ ਹੀ ਰੇਟ ਹੈ ਜੀ ਇਹਦਾ ਸਾਰਾ।
ਮਿੱਤਰੋ, ਪੰਜ ਲੱਖ ਤੇ ਤੀਹ ਹਜ਼ਾਰ ਦਾ ਲੈ ਜਿਓ, ਪੰਜ ਹਜ਼ਾਰ ਬਿਨਾਂ ਕਹੇ ਤੁਹਾਡਾ ਮਾਣ ਕਰਾ ਦਿੰਨਾ। ਪਰ ਜਿਹੜਾ ਸੱਜਣੇ ਟਰੈਕਟਰ ਲੈਣਾ ਗਾ ਨਾ, ਉਹ ਲੈ ਕੇ ਹੀ ਮੁੜੂ, ਇੰਨਾ ਯਕੀਨ ਹੈ, ਕਿਉਂਕਿ ਟਰੈਕਟਰ ਹੀ ਇੰਨਾ ਸਾਫ਼ ਹੈ ਤੇ ਸਕ੍ਰੈਚ ਟਰੈਕਟਰ ਦੇ ਕਿਸੇ ਪਾਸੇ ਹੈ ਨਹੀਂ। ਐਂ ਕਹਿੰਦੀ ਖੁੱਲੇ ਡੁੱਲੇ ਪਲੇਟਫਾਰਮ ਵਾਲਾ ਟਰੈਕਟਰ ਆ ਬਾਈ, ਹਾਂ
ਬਹੁਤ ਸੋਹਣਾ ਟਰੈਕਟਰ ਹੈ ਜੀ, ਫਸਟ ਪਾਰਟੀ ਦੇ ਨਾਲ ਟਰੈਕਟਰ ਛੇਤੀ ਜਿਹੜਾ ਬੰਦਾ ਭਾਲਦਾ ਉਹਨੂੰ ਮਿਲ ਵੀ ਨਹੀਂ ਰਿਹਾ।
ਮਿਲ ਵੀ ਨਹੀਂ ਰਿਹਾ, ਕਿਉਂਕਿ ਇਹ ਟਾਵੇਂ ਟਰੈਕਟਰਾਂ ਦੇ ਗਾਹਕ ਨੇ ਤੇ ਟਰੈਕਟਰ ਵੀ ਟਾਵੀਂ ਸੇਲ ਨੇ ਬਾਈ, ਜਿਹਦੇ ਲਈ ਵੀ ਹੁੰਦੇ ਆ ਉਹ ਵੇਚਦਾ ਵੀ ਨਹੀਂ, ਹਨਾ ਜੀ?
ਹਾਂਜੀ ਹਾਂ, ਹਾਂਜੀ ਹਾਂ, ਨਹੀਂ ਜੀ ਹਾਂ, ਬਹੁਤ ਵਧੀਆ ਟਰੈਕਟਰ ਹੈ ਜੀ। ਅੱਜ ਦੀ ਸਮੇਂ ਦੇ ਵਿੱਚ ਵਧੀਆ ਟਰੈਕਟਰ ਸੇਲ ਹੋ ਰਿਹਾ ਜੀ ਇਹ।
ਠੀਕ ਹੈ ਜੀ।
ਜਿਹੜੇ ਬੰਦੇ ਨੂੰ ਇਹਦੇ ਬਾਰੇ ਨੌਲੇਜ ਹੈ ਤਾਂ ਉਹਨੂੰ ਨੌਲੇਜ ਇਹਦੀ ਹੈਗੀ ਹੈ ਤਾਂ ਉਹ ਲਊਗੀ ਜੀ।
ਹਾਂ ਬਿਲਕੁਲ ਜੀ। ਹੂੰ ਲਊਗੇ ਲਊ ਬਿਲਕੁਲ। ਤੇ ਬਾਕੀ ਮਿੱਤਰੋ ਫੇਰ ਦੱਸ ਦਿੰਨੇ ਆ, ਅਸੀਂ ਇਸ ਟਾਈਮ ਖੜੇ ਸੀ ਹੰਡਿਆਏ ਦੇ ਵਿੱਚ। ਹੰਡਿਆਏ ਦੀਆਂ ਬਹੁਤ ਚੀਜ਼ਾਂ ਮਸ਼ਹੂਰ ਨੇ, ਜੇ ਸਟੈਂਡਰਡ ਚੌਂਕ ਦੀ ਗੱਲ ਕਰ ਲਈਏ, ਮਾਲ ਹੰਡਿਆਏ ਦੇ ਮਸ਼ਹੂਰ ਨੇ, ਸਟੇਸ਼ਨ ਹੰਡਿਆਏ ਦਾ ਬਿਲਕੁਲ ਨੇੜੇ ਪੈ ਜਾਂਦਾ, ਤੇ ਖੇਤਾਂ ਦੇ ਵਿੱਚ ਇਹ ਬਾਈ ਰੂਮ ਬਾਈ ਦਾ ਜਿਵੇਂ ਕਹਿੰਦੀ ਜੱਗੀ ਬਾਬਾ ਜੀ ਦਾ ਸ਼ੋਰੂਮ ਕੀਤਾ ਹੋਇਆ। ਤੇ ਜੇ ਤੁਹਾਡੇ ਲਵੇ ਕੁਦਰਤੀ ਪੇਮੈਂਟ ਘੱਟ ਵੀ ਹੈ, ਹਰੇਕ ਟਰੈਕਟਰ ਤੇ ਲਗਭਗ ਜਿਹੜਾ ਦਸ ਬਾਰਾਂ ਦਾ ਮਾਡਲ ਤੋਂ ਉੱਪਰ ਹੁੰਦਾ, ਅਸਲ ਹੁੰਦੇ ਹੀ ਸਾਰੇ ਇਹਨਾਂ ਵਾਲੇ ਉੱਚੇ ਮਾਡਲ ਨੇ।
ਹਾਂਜੀ ਹਾਂ, ਪਰ ਜੇ ਟਰੈਕਟਰ ਦੇ ਉੱਪਰ ਜਿਹੜੇ ਦੇ ਵੀ ਉੱਪਰ ਜੀ ਮੰਨ ਕੇ ਚੱਲੋ ਵੀ ਲੋਨ ਹੋਣਾ ਚਾਹੀਦਾ, ਆਪਣੇ ਦੇ ਸਾਰੇ ਟਰੈਕਟਰਾਂ ਦੇ ਕਾਗਜ਼ਾਂ ਤੇ ਲੋਨ ਹੋਊਗਾ, ਅਗਲੇ ਦਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ।
ਹਾਂਜੀ ਹੋਊਗਾ ਹੀ ਜੀ।
ਤੁਹਾਨੂੰ ਜੀ ਆਇਆਂ ਨੂੰ ਜੀ, ਤੁਹਾਡਾ ਧੰਨਵਾਦ ਜੀ।
ਧੰਨਵਾਦ ਜੀ।
ਤੇ ਦਰਸ਼ਕਾਂ ਨੂੰ ਇਹੀ ਬੇਨਤੀ ਆ ਵੀ ਵੀਡੀਓ ਸਾਰੀ ਜ਼ਰੂਰ ਦੇਖਿਆ ਕਰੋ, ਸਾਰੀਆਂ ਹੀ ਵੀਡੀਓ ਜ਼ਰੂਰ ਦੇਖਿਆ ਕਰੋ ਪਹਿਲਾਂ ਪੂਰੀਆਂ।
ਹਾਂਜੀ
ਪਤਾ ਕੀ ਗੱਲ ਆ ਵੀਰ ਮੇਰੇ, ਥੋੜੀ ਜਿਹੀ ਕਈ ਵਾਰੀ ਵੀਡੀਓ ਦੇਖੀ ਨਾਲ ਦੀ ਨਾਲ ਫੋਨ ਲਾ ਲੈਂਦੇ ਆ।
ਬਿਲਕੁਲ ਜੀ। ਹਾਂਜੀ
ਹੁਣ ਆਪਾਂ ਇਹਦੇ ਵਿੱਚ ਕੁਛ ਲੁਕੋਇਆ ਤਾਂ ਨਹੀਂ, ਜਿੰਨੇ ਟਰੈਕਟਰ ਤੁਹਾਨੂੰ ਦਿਖਾਤੇ, ਠੀਕ ਹੈ, ਸਾਰਿਆਂ ਬਾਰੇ ਤੁਹਾਨੂੰ ਡਿਟੇਲ ਦੇਤੀ, ਠੀਕ ਹੈ ਕਿ ਨਾ?
ਨਹੀਂ ਲਗੋਇਆ ਜੀ, ਬਿਲਕੁਲ ਨਹੀਂ ਲਗੋਇਆ। ਹਾਂਜੀ ਜਾਣਕਾਰੀ ਦੇਤੀ ਬਿਲਕੁਲ ਜੀ।
ਇਹ ਗੱਲ ਇਹਦੇ ਵਿੱਚ ਸਾਰਾ ਕੁਝ ਆਪਾਂ ਦੱਸਦਾ, ਉਦੋਂ ਬਾਅਦ ਰਹਿ ਜਾਂਦਾ ਹੁੰਦਾ ਇਕੱਲਾ ਰੇਟ ਦਾ ਵੀ ਭਾਈ ਇਹਦੇ 'ਚ ਕੀ ਆਪਣਾ ਮਾਨਤਾਨ ਹੋਊ।
ਹਾਂਜੀ ਹਾਂਜੀ। ਹੂੰ
ਉਹਦੇ ਵਿੱਚ ਵੀ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਬੰਦਾ ਜਦੋਂ ਕੋਈ ਸਾਡੇ ਕੋਲੇ ਆਉਂਦਾ, ਸਾਡਾ ਜੀ ਨਹੀਂ ਕਰਦਾ ਉਹਨੂੰ ਕੁਛ ਖਾਲੀ ਮੋੜਨ ਨੂੰ।
ਹਾਂਜੀ ਬਿਲਕੁਲ। ਹੂੰ
ਸਾਡਾ ਇਹ ਟਰੈਕਟਰ ਵੇਚਣ ਵਾਸਤੇ ਹੀ ਹੈ ਵੀ ਸਾਡਾ ਟਰੈਕਟਰ ਵਿਕੇ।
ਬਿਲਕੁਲ। ਬਾਕੀ ਵੇਚਣ ਵਾਸਤੇ ਹੀ ਖੜੇ ਨੇ, ਅਸੀਂ ਰੱਖ ਕੇ ਕਰਾਉਣਾ ਵੀ ਕੀ ਆ, ਵੇਚਣ ਵਾਸਤੇ ਜਿੰਨਾ ਮਤਲਬ ਗੁੰਜਾਇਸ਼ ਹੁੰਦੀ ਆ ਵੱਧ ਤੋਂ ਵੱਧ ਆਪਾਂ।
ਹਾਂਜੀ ਹਾਂ, ਵੀ ਇਹ ਨਹੀਂ ਹੈਗਾ ਹਾਂ ਜਿਹੜੇ ਬੰਦੇ ਦੇ ਮਨ 'ਚ ਆਏ ਆ ਵੀ ਆਪਾਂ ਕਿਸੇ ਦਾ ਲੱਖ ਵੱਧ ਮੰਗ ਲਿਆ, ਉਹ ਬੇਸ਼ੱਕ ਆਪਾਂ ਨੂੰ ਫੋਨ ਨਾ ਵੀ ਕਰਨ।
ਹੂੰ ਠੀਕ ਹੈ ਜੀ। ਤੇ ਬਾਕੀ ਤੁਹਾਡਾ ਨੰਬਰ ਦੱਸਿਓ ਜੀ, ਕਿਹੜੇ ਨੰਬਰ ਤੇ ਕੰਟੈਕਟ ਹੋਣਾ ਚਾਹੀਦਾ?
ਛਿਆਨਵੇਂ ਪੰਜ ਸੌ ਅੱਸੀ ਜ਼ੀਰੋ ਉਨਾਹਠ ਗਿਆਰਾਂ।
ਹੂੰ ਲੈ ਮਿੱਤਰੋ, ਛਿਆਨਵੇਂ ਪੰਜ ਸੌ ਅੱਸੀ ਜ਼ੀਰੋ ਉਨਾਹਠ ਗਿਆਰਾਂ, ਤੇ ਬਾਕੀ ਡਿਸਕ੍ਰਿਪਸ਼ਨ 'ਚ ਆਪਾਂ ਨੰਬਰ ਲਿਖਤਾ। ਕਿਸੇ ਵੀ ਸੱਜਣ ਨੇ ਜਿਹੜਾ ਵੀ ਟਰੈਕਟਰ ਲੈਣਾ ਨਾ, ਤੇ ਫਟਾਫਟ ਫੋਨ ਲਾ ਲਓ। ਬਹੁਤ ਫੁੱਲ ਗਾਰੰਟੀ ਵਾਲੇ ਟਰੈਕਟਰ ਨੇ, ਬਹੁਤ ਚੰਗੇ ਟਰੈਕਟਰ ਨੇ, ਕਰ ਲਓ ਸੰਪਰਕ।